ਕੰਪਨੀਆਂ ਕੀ ਕਰਦੀਆਂ ਕਿ ਜਦੋਂ ਮਤਲਬ ਵੀਡੀਓ ਦੇ ਵਿੱਚ ਆਪਾਂ ਦਿਖਾਉਂਦੇ ਆ, ਉਦੋਂ ਸਾਰਾ ਟੋਟਲ ਬਣਿਆ ਤਣਿਆ ਦਿਖਾ ਦਿੰਦੇ ਆ।
ਬਿਲਕੁਲ ਜੀ।
ਉਦੋਂ ਬਾਅਦ ਜਦੋਂ ਆਪਾਂ ਕਿਸੇ ਨੂੰ ਦਿੰਨੇ ਆ ਤਾਂ ਉਦੋਂ ਉਹਨੂੰ ਲੰਡਾ ਮੋੜ ਦੇ ਦਿੰਨੇ ਆ, ਤਾਂ ਉਦੋਂ ਬਾਅਦ ਫਿਰ ਕਹਿੰਦੇ ਆ ਕਿ ਭਾਈ ਅਸੀਂ ਤਾਂ ਇਹਦੇ ਪੈਸੇ ਵੱਖਰੇ ਹੋ ਗਏ।
ਜੀ ਹਾਂਜੀ, ਜੋ ਵੀ ਤੁਹਾਨੂੰ ਵੀਡੀਓ ਦੱਸ ਰਿਹਾ, ਇਹ ਸਾਰੀ ਅਸੈਸਰੀ ਨਾਲ ਆਊਗੀ ਔਰ ਲਾਈਫ ਟਾਈਮ ਆਈ ਆਊਗੀ, ਕਦੇ ਬੰਦ ਨਹੀਂ ਹੋਊਗੀ।
ਹਾਂਜੀ, ਮਤਲਬ ਜਿਵੇਂ ਆ ਬੇਟ ਆ, ਬੇਟ ਹੋ ਗਏ, ਉਹਦੀ ਛਤਰੀ ਹੋ ਗਈ, ਆ ਆ ਆ ਆ ਹੀਟ ਗਾਰਡ ਹੋ ਗਏ ਜੀ।
ਜੀ। ਵੇਟ ਹੋ ਗਏ, ਕਨੋਪੀ ਹੋ ਗਈ, ਉਹ ਲਾਈਟਾਂ ਹੋ ਗਈਆਂ, ਹੀਟ ਗਾਰਡ ਹੋ ਗਏ, ਇੱਕ ਉਹ ਮਤਲਬ ਥ੍ਰੀ ਡੀ ਮਿਰਰ ਲੱਗਾ ਹੋਇਆ ਛਤਰੀ ਦੇ ਵਿੱਚ, ਜਿਵੇਂ ਆਮ ਛਤਰੀ ਦੇ ਆਪਾਂ ਨੂੰ ਸਾਈਡਾਂ ਤੇ ਦੋ ਲਾਉਣੇ ਪੈਂਦੇ।
ਠੀਕ ਹੈ ਜੀ। ਲੈ ਵੀ ਆਪਣੇ ਪੰਜਾਬ ਦੀ ਇੰਡਸਟਰੀ ਦਾ ਬਣਿਆ ਹੋਇਆ ਪੰਜਾਬੀਆਂ ਦਾ ਆਪਣਾ tractor ਖੜਾ ਮੇਰੇ ਨਾਲ, ਕਰਤਾਰ ਕਰਤਾਰ tractor ਖੜਾ, kartar combine. Kartar industry ਦੇ ਵਿੱਚ ਬਹੁਤ ਵੱਡਾ ਨਾਂ ਹੈ ਤੇ ਇਹ ਗੱਲ ਬਹੁਤ ਖੁਸ਼ੀ ਵਾਲੀ ਆ ਕਿ ਪੰਜਾਬ ਦੀ ਇਕਾਨਮੀ ਨੂੰ ਗਰੋ ਕਰਨ ਵਾਸਤੇ ਇਸ ਕਰਤਾਰ ਦਾ ਵੀ ਬਹੁਤ ਵੱਡਾ ਹੱਥ ਹੈ। ਤੇ ਅੱਜ ਉਹਨਾਂ ਦੇ ਬਣਾਏ ਹੋਏ ਪ੍ਰੋਡਕਟਾਂ ਦੇ ਵਿੱਚੋਂ ਆਪਣੇ ਕੋਲੇ ਦੋ ਮਾਡਲ ਖੜੇ ਆ ਟਰੈਕਟਰਾਂ ਦੇ ਸੱਜਣੋ। ਤੇ ਇਸ ਵਕਤ ਆਪਾਂ ਇਹ ਕਹਿ ਸਕਦੇ ਵੀ ਕਰਤਾਰ ਵਾਲਿਆਂ ਨੇ ਫਿਰ ਪੰਜਾਬੀਆਂ ਵਾਸਤੇ ਤਾਂ ਸਪੈਸ਼ਲੀ ਨਾ ਆਫਰਾਂ ਦੀ ਵੀ ਝੜੀ ਲਾਤੀ, ਇਸੇ ਗੱਲੋਂ ਹੀ ਖੁਸ਼ ਹੋ ਕੇ ਪੰਜਾਬੀਆਂ ਨੇ ਸਾਥ ਵੀ ਕਰਤਾਰ ਦਾ ਬਹੁਤ ਵੱਡਾ ਦਿੱਤਾ। ਤੇ ਅੱਜ ਤੁਹਾਨੂੰ ਅਸੈਸਰੀ ਬਹੁਤ ਕੁਝ ਮਿਲ ਜਾਣਾ ਯਾਰ, ਅੱਜ ਤੁਹਾਨੂੰ ਜਾਣਕਾਰੀ, ਅਸੈਸਰੀ ਬਹੁਤ ਕੁਝ ਤੇ ਬਹੁਤ ਘੈਂਟ ਬੰਦੇ। ਜੀਰੇ ਦੇ ਵਿੱਚ ਖੜੇ ਆ, ਜੀਰੇ ਏਜੰਸੀ ਦੇ ਵਿੱਚ ਆਏ ਹੋਏ ਆ ਕਰਤਾਰ ਵਾਲਿਆਂ ਦੇ ਨਾਲ। ਮੇਰੇ ਨਾਲ ਬਾਈ ਨਿਰਭੈ ਆ ਤੇ ਨਿਰਭੈ ਦਾ ਤਕਰੀਬਨ ਤਕਰੀਬਨ ਫੁੱਟ ਦੀ ਦਾੜੀ ਤੋਂ ਫੁੱਟ ਦੇ ਧੌਲਿਆਂ ਤੱਕ ਜਿੰਨਾ ਵੀ ਸਫ਼ਰ ਆ ਉਹ ਟਰੈਕਟਰਾਂ ਦੇ ਵਿੱਚ ਹੀ ਆ।
ਬਿਲਕੁਲ ਜੀ।
ਮਤਲਬ ਇੰਨਾ ਵੱਡਾ ਬਾਈ ਦਾ ਤਜਰਬਾ, ਆਪਾਂ ਇਹਨਾਂ ਤੋਂ ਸਾਰਾ ਤਜਰਬਾ ਵੀ ਲੈ ਲੈਣਾ, ਨਾਲ ਦੀ ਨਾਲ tractor ਦੀ ਜਾਣਕਾਰੀ ਲੈਣੀ ਆ। ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਬਾਈ ਸੁਖਜਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦੇ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਟਾਈਮ ਕੱਢ ਕੇ ਸਾਡੇ ਕੋਲੇ ਪਹੁੰਚੇ ਆ। ਮੋਸਟ welcome ਜੀ ਤੁਹਾਡਾ।
ਜਿਉਂਦੇ ਰਹੋ ਸੱਜਣੋ। ਅਮ ਪਹਿਲਾਂ ਅਸੈਸਰੀ ਤੋਂ ਸ਼ੁਰੂ ਕਰਕੇ ਮਗਰੋਂ ਕਰਾਂਗੇ, ਅਸੈਸਰੀ ਮਗਰੋਂ ਦੇਵਾਂਗੇ ਤੁਹਾਨੂੰ ਯਾਰ, ਮਗਰੋਂ ਕਰਾਂਗੇ ਗੱਲਬਾਤ।
ਓਕੇ, ਆਓ ਜੀ,
ਪਹਿਲਾਂ ਆਪਾਂ ਫੀਚਰਾਂ ਤੇ ਗੱਲ ਕਰਦੇ ਹਾਂ। ਪਹਿਲਾਂ ਇਹ ਤੇ ਗੱਲ ਕਰੀਏ ਕਿ ਛੋਟੇ ਤੇ ਗੱਲ ਕਰੀਏ? ਪਹਿਲਾਂ ਵੱਡੇ ਤੇ ਕਰਦੇ ਹਾਂ, ਵੱਡੇ ਫੋਰ ਬਾਈ ਫੋਰ ਤੇ ਕਰਦੇ ਹਾਂ।
ਇਸੇ ਤੋਂ ਹੀ ਕਰਦੇ ਹਾਂ ਜੀ। ਜੀ
ਤਾਂ ਮੋਟਾ ਜਿਹਾ ਮੈਂ ਦੱਸ ਦਿੰਦਾ ਕਿ ਕਰਤਾਰ ਵਾਲਿਆਂ ਵੱਲੋਂ ਇਹ ਫੋਰ ਬਾਈ ਫੋਰ tractor ਹੈ ਤੇ ਸੱਠ ਹਾਰਸ ਪਾਵਰ ਹੈ ਜੀ, ਸੱਠ।
ਸੱਠ ਹਾਰਸ ਪਾਵਰ ਹੈ, ਇਕਤਾਲੀ ਸੌ ਸੱਠ ਸੀਸੀ ਇੰਜਨ ਹੈ ਜੀ ਇਹਦਾ।
ਠੀਕ ਹੈ ਜੀ। ਉਸ ਤੋਂ ਅੱਗੇ ਤੁਸੀਂ ਆ ਜਾਓ ਹੁਣ ਕਿ ਇਹਦਾ ਆਪਾਂ ਇੱਥੋਂ ਲੱਗ ਜੀਏ ਮੂਹਰਲੇ ਹਿੱਸੇ ਤੋਂ।
ਬਿਲਕੁਲ ਜੀ।
ਮੂਹਰਲਾ ਹਿੱਸਾ ਕਿਹਦਾ
ਫਰੰਟ ਐਕਸਲ ਜਿਹੜਾ ਇਹਦਾ ਹੈਗਾ ਜੀ ਕਰਾਰੋ ਦਾ, ਬੈਕ ਐਂਡ ਵੀ ਕਰਾਰੋ ਆ, ਫਰੰਟ ਐਕਸਲ ਵੀ ਕਰਾਰੋ ਦਾ, ਇਟਾਲੀਅਨ ਕੰਪਨੀ ਆ ਕਰਾਰੋ, ਬਹੁਤ ਮਤਲਬ ਫੇਮਸ ਨਾਂ ਹੈਗਾ ਕਰਾਰੋ ਦਾ।
ਜੀ? ਜੀ ਜੀ
ਮਤਲਬ ਸਾਡੀ ਜਿਹੜੀ ਕਹਾਣੀ ਹੈਗੀ ਜੀ, ਅਸੀਂ ਇਹਨੂੰ ਤਿੰਨ ਕੱਕਿਆਂ ਨਾਲ ਜੋੜ ਕੇ ਦੇਖਦੇ ਹਾਂ।
ਜੀ ਕਰਤਾਰ ਜੀ, ਜੀ
ਪਹਿਲਾ ਕੱਕਾ ਕਰਤਾਰ, ਦੂਜਾ ਕੱਕਾ ਕਰਾਰੋ ਤੇ ਤੀਜਾ ਕੱਕਾ ਕਿਰਲੋਸਕਰ,
ਜੀ ਕਿਰਲੋਸਕਰ ਦਾ ਇੰਜਣ ਆ ਗਿਆ, ਇੰਜਣ ਆ ਗਿਆ।
ਇੰਜਨ ਕਿਰਲੋਸਕਰ ਦਾ ਜੀ।
ਪਹਿਲਾਂ ਆ ਗਿਆ ਆਪਾਂ ਇਹਦੇ ਹਿੱਸੇ ਇਹ ਆ ਗਿਆ, ਹਿੱਸਾ ਆ ਗਿਆ ਕਰਾਰੋ ਦਾ ਹਿੱਸਾ ਆ ਗਿਆ ਤੇ ਫੋਰ ਬਾਈ ਫੋਰ ਆ ਗਿਆ, ਤੇ ਟਾਇਰ ਇਹਦੇ ਲਈ ਤੁਹਾਨੂੰ ਮਿਲ ਜਾਣਗੇ ਐਮ ਆਰ ਐਫ ਦੇ
Front front axle four by four. M R F ਦੇ ਵਿੱਚ ਵੀ M R F Shakti life plus ਦੇਵਾਂਗੇ ਜੀ।
ਜੀ, ਜਿਹੜਾ ਉਹਨਾਂ ਦਾ ਸੁਪਰ ਮਾਡਲ ਹੈ।
ਮਤਲਬ ਇਦੋਂ ਉੱਪਰ ਐਮ ਆਰ ਐਫ ਟਾਇਰ ਨਹੀਂ ਬਣਾਉਂਦੀ, M R F Shakti life plus tyre ਆਊਗਾ ਹਮੇਸ਼ਾ ਸਾਡਾ।
ਹਾਂ ਹਾਂ, ਵੀ ਕਈ ਵਾਰੀ ਬਾਰਾਂ ਬੂਰਾਂ ਪਲਾਈਆਂ ਵਾਲੇ ਹੁੰਦੇ ਆ, ਵੀ ਉਹ ਕੇਸ ਨਹੀਂਗਾ, ਵੀ ਪੂਰਾ ਸੁਪਰ ਮਾਡਲ ਮਿਲੂਗਾ
ਹਾਂਜੀ ਹਾਂ, ਬਿਲਕੁਲ। ਮਤਲਬ ਇਹ ਚੀਜ਼ ਦਾ ਫੰਡਾ ਲੈ ਕੇ ਸਾਡੀ ਕੰਪਨੀ ਚੱਲੀ ਜੀ। ਕੰਬਾਈਨ ਇੰਡਸਟਰੀ ਦੇ ਵਿੱਚ ਅਸੀਂ ਉੱਨੀ ਸੌ ਪਝੱਤਰ ਤੋਂ ਆ।
ਜੀ।
ਮਤਲਬ ਸਾਡੀ ਕੰਬਾਈਨ ਲੋਕਾਂ ਨਾਲੋਂ ਜੇ ਦੇਖਦੇ ਆ ਨਾ ਆਮ ਨਾਲੋਂ ਮਹਿੰਗੀ ਆ, ਬਟ ਸਾਡੀ ਕੰਬਾਈਨ ਦਾ ਕਦੇ ਆਫ ਸੀਜ਼ਨ ਨਹੀਂ ਹੋਇਆ।
ਹੂੰ ਹੂੰ
ਤੇ ਮਾਲਕਾਂ ਨੇ ਇਹੀ ਚੀਜ਼ ਸੋਚ ਕੇ ਚੱਲੇ ਆ, ਉਹ ਕਹਿੰਦੇ ਵੀ ਜਿੱਦਾਂ ਕੰਬਾਈਨ ਦਾ ਨਾਮ ਬਣਾਇਆ ਨਾ, tractor ਦੇ ਵਿੱਚ ਉਦੋਂ ਉੱਪਰ ਬਣਾਉਣਾ।
ਜੀ, ਉੱਪਰ
ਕੁਆਲਿਟੀ ਪੱਖ ਦੇ ਵਿੱਚ ਅਸੀਂ ਕਦੇ ਸਮਝੌਤਾ ਨਹੀਂ ਕਰਾਂਗੇ।
ਹੂੰ
ਜਿਹੜੇ ਵੀ ਪ੍ਰੋਡਕਟ ਅਸੀਂ ਇਹਦੇ ਵਿੱਚ ਯੂਜ਼ ਕਰਾਂਗੇ, ਮਤਲਬ ਲੋਕਲ ਵੈਂਡਰ ਦੀ ਕੋਈ ਚੀਜ਼ ਨਹੀਂ ਹੋਊਗੀ
ਜੀ, ਸੋਹਣਾ ਬਾਡੀ ਪੱਖੋਂ ਸੋਹਣਾ ਬਣਿਆ, ਉਹ ਗੱਲ ਵੱਖਰੀ ਆ।
ਜੀ।
ਤਾਂ ਹੁਣ ਹਿੱਸੇ ਦੇ ਨਾਲ ਹੀ ਉੱਪਰਲਾ ਹਿੱਸਾ ਆ ਗਿਆ, ਇਹਦੀ ਦਿੱਖ, ਇਹ ਦਿੱਖ ਕਾਦੀ ਬਣੀ ਹੋਈ ਆ?
ਜੀ ਜੀ
ਆਹਾ ਬਾਡੀ ਇਹਦੀ ਕਾਦੀ ਬਣਦੀ ਆ ਜੀ?
ਇਹ ਮੈਟਲ ਦੀ ਹੈ ਜੀ, ਐਰੋਡਾਇਨਾਮਿਕ ਸ਼ੋ ਆ।
ਜੀ
ਮਤਲਬ ਜਿੱਦਾਂ ਫੋਰਨ ਦੀਆਂ ਕੰਟਰੀਆਂ tractor ਬਣਾਉਂਦੀਆਂ ਸੀ, ਉਸ ਦਿੱਖ ਦੇ ਵਿੱਚ ਇਹ ਦਿੱਤਾ ਇਹਨੂੰ ਜੀ।
ਜੀ, ਠੀਕ ਆ ਜੀ। ਉਸ ਤੋਂ ਅੱਗੇ ਆ ਗਿਆ ਇਹਦਾ ਰੇਡੀਏਟਰ ਵਾਲਾ ਹਿੱਸਾ
ਰੇਡੀਏਟਰ ਜਿਹੜਾ ਆਮ ਕਰਕੇ ਸਾਰੀਆਂ ਕੰਪਨੀਆਂ ਐਲੂਮੀਨੀਅਮ ਦਾ ਲਾ ਰਹੀਆਂ ਜੀ, ਅਸੀਂ ਅਸੀਂ ਜਿਹੜਾ ਲਾ ਰਹੇ ਹਾਂ ਜੀ ਕਾਪਰ ਦਾ ਲਾ ਰਹੇ ਹਾਂ,
ਜੀ। ਜੀ ਅੱਛਾ, ਤੁਸੀਂ ਕਾਪਰ ਦਾ ਤਾਂਬੇ ਦਾ ਲਾ ਰਹੇ ਹੋ ਤੁਸੀਂ?
ਕਾਪਰ ਦਾ ਯੂਜ਼ ਕਰਦੇ ਹਾਂ, ਤਾਂਬੇ ਦਾ ਜੀ। ਮੰਨ ਲਓ ਬਿਲਕੁਲ ਜੀ ਬਿਲਕੁਲ, ਰੇਡੀਏਟਰ ਅਸੀਂ ਤਾਂਬੇ ਦਾ ਯੂਜ਼ ਕਰਦੇ ਹਾਂ।
ਹਾਂ, ਤਾਂਬਾ ਹੀ ਆ ਗਿਆ। ਹਾਂ ਹਾਂ
ਇਹਦੀ ਲਾਈਫ ਟਾਈਮ ਮਤਲਬ ਵੈਲਿਡਿਟੀ ਆ, ਛੇਤੀ ਕਿਤੇ ਖਰਾਬ। ਪਹਿਲਾਂ ਆਪਣੇ ਪੁਰਾਣੇ ਟਰੈਕਟਰਾਂ 'ਚ ਆਉਂਦੇ ਸੀ, ਰਿਪੇਅਰੇਬਲ ਵੀ ਹੈਗਾ ਇਹ, ਜਿਹੜੇ ਕਿ ਐਲੂਮੀਨੀਅਮ ਦਾ ਰਿਪੇਅਰ ਨਹੀਂ ਹੁੰਦਾ।
ਹੂੰ ਹਾਂ, ਦੇਖੋ ਤਾਂਬੇ ਦਾ ਤੇ ਮੈਂ ਤੁਹਾਨੂੰ ਦੱਸਦਾ ਗੱਲ ਵੀ ਤਾਂਬੇ ਤੇ ਐਲੂਮੀਨੀਅਮ ਦੇ ਵਿੱਚ ਇੱਕ ਫਰਕ ਹੁੰਦਾ ਵੀ ਭਾਈ ਜਿਹੜਾ ਤਾਂਬਾ ਉਹ ਮਹਿੰਗਾ ਹੈ ਤੇ ਜਿਹੜਾ ਐਲੂਮੀਨੀਅਮ ਆ ਉਹ ਸਸਤਾ।
ਬਿਲਕੁਲ ਜੀ, ਸਸਤਾ
ਪਰ ਅਗਲਾ ਉਹ ਮਹਿੰਗਾ ਤੇ ਸਸਤਾ ਕਿਉਂ ਆ? ਕਿਉਂਕਿ ਇੱਕ ਤਾਪ ਨੂੰ ਸੋਖਣ ਵਾਲੀ ਜਿਹੜੀ ਸ਼ਕਤੀ ਹੁੰਦੀ ਆ ਉਹ ਸੋਨੇ 'ਚ ਸਭ ਤੋਂ ਜ਼ਿਆਦਾ ਹੁੰਦੀ ਆ, ਉਸ ਤੋਂ ਮਤਲਬ ਚਾਂਦੀ 'ਚ ਹੁੰਦੀ ਆ, ਉਸ ਤੋਂ ਗਾਂਹ ਪਿੱਤਲ 'ਚ ਹੁੰਦੀ ਆ, ਪਿੱਤਲ 'ਚ ਹੁੰਦੀ ਆ, ਉਸ ਤੋਂ ਘੱਟ ਹੁੰਦੀ ਆ ਐਲੂਮੀਨੀਅਮ 'ਚ।
ਜੀ, ਪਿੱਤਲ 'ਚ ਹੁੰਦੀ ਹੈ ਜੀ। ਜੀ
ਐਲੂਮੀਨੀਅਮ 'ਚ ਉਹ ਤਾਂ ਗਈ ਹੱਦ ਵਰਤਣਾ ਪੈਂਦਾ ਐਲੂਮੀਨੀਅਮ ਆਪਾਂ ਨੂੰ, ਵੀ ਜਿੱਥੇ ਆਪਾਂ ਤਾਂਬਾ ਨਹੀਂ ਵਰਤ ਸਕਦੇ।
ਬਿਲਕੁਲ ਜੀ, ਹਾਂ ਹਾਂਜੀ ਹਾਂ। ਅੱਜ ਕੱਲ੍ਹ ਕੰਪਨੀਆਂ ਪੈਸੇ ਬਚਾਉਣ ਵਾਸਤੇ ਸਾਰੀਆਂ ਹੀ ਉਹ ਲਾ ਰਹੀਆਂ ਐਲੂਮੀਨੀਅਮ, ਪਰ ਨਹੀਂ, ਅਸੀਂ ਹਮੇਸ਼ਾ ਇਹ ਯੂਜ਼ ਕਰਾਂਗੇ, ਆਉਣ ਵਾਲੇ ਸਮੇਂ 'ਚ ਵੀ ਹਮੇਸ਼ਾ ਇਹ ਰਹੂਗਾ।
ਹਾਂ, ਮਤਲਬ ਮਤਲਬ ਠੰਡਾ ਕਰਨ ਲਈ ਜਿਹੜੇ ਆਮ ਜਿਹੜੇ ਮਤਲਬ ਮਹਿੰਗੇ ਫੋਨ ਆ ਨਾ, ਉਹਨਾਂ ਦੇ ਵਿੱਚ ਸੋਨੇ ਦੇ ਪਾਰਟਸ ਇਸੇ ਕਰਕੇ ਹੁੰਦੇ ਆ, ਕਿਉਂਕਿ ਸੋਨਾ ਬਹੁਤ ਕੁਚਾਲਕ ਜ਼ਿਆਦਾ ਮਤਲਬ ਉਹ ਧਾਤ ਆ ਹਨਾ ਤਾਪ ਦੀ, ਤਾਂ ਉਹ ਇਸ ਕਰਕੇ ਵਰਤੇ ਨਾ, ਮਤਲਬ ਕਹਿ ਸਕਦੇ ਆ ਵੀ ਇਹਦਾ tractor ਆ ਜਿਹੜਾ ਉਹ ਗਰਮ ਨਹੀਂ ਹੋਊਗਾ।
ਬਿਲਕੁਲ ਜੀ, ਓਕੇ ਜੀ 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 ਗਰਮ ਨਹੀਂ ਹੋਊਗਾ ਜੀ।
ਹਾਂ, ਤਾਂ ਰੇਡੀਏਟਰ ਆ ਗਿਆ ਜੀ।
ਬੈਟਰੀ ਸਾਡੀ ਐਕਸਾਈਡ ਯੂਜ਼ ਕਰਦੇ ਹਾਂ ਅਸੀਂ, ਐਕਸਾਈਡ ਵੀ ਮਤਲਬ ਕੋਈ ਲੁਕਿਆ ਛਿਪਿਆ ਨਾਮ ਨਹੀਂ ਹੈਗਾ।
ਜੀ ਜੀ ਜੀ
ਔਰ ਜਿੰਨੀ ਇਹਦੀ ਵਾਇਰਿੰਗ ਆ ਜੀ, ਉਹ ਟੀ ਵੀ ਐਸ ਲੌਕਸ ਦੀ ਯੂਜ਼ ਕਰਦੇ ਹਾਂ ਅਸੀਂ।
ਜੀ
ਆਮ ਕੰਪਨੀਆਂ ਸਾਰੀਆਂ ਨਾਰਮਲ ਲੋਕਲ ਲੈ ਕੇ ਜਿੱਥੋਂ ਪੈਸੇ ਬਚਦੇ ਬਚਾਉਣ ਦੀ ਕੋਸ਼ਿਸ਼ ਕਰਦੇ ਆ।
ਜੀ
ਸਾਡੀ ਸੈਲਫ ਅਲਟਰਨੇਟਰ ਆ ਜੀ, ਉਹ ਵੀ ਲੌਕਸ ਟੀ ਵੀ ਐਸ ਦਾ।
ਹਾਂ, ਤੇ ਆਪਣਾ ਜਿਹੜਾ ਹੈਗਾ ਇਹਦਾ ਏਅਰ ਕਲੀਨਰ ਹੈ ਉਹ ਸੁੱਕਾ ਕਿ ਗਿੱਲਾ ਹੈ?
ਇਹ ਡਰਾਈ ਟਾਈਪ, ਹਾਂਜੀ, ਸੁੱਕਾ ਜੀ, ਸੁੱਕਾ ਏਅਰ ਕਲੀਨਰ
ਸੁੱਕਾ, ਤੇ ਸੁੱਕਾ ਹੀ ਸਭ ਤੋਂ ਜ਼ਿਆਦਾ ਕਾਮਯਾਬ ਆ, ਕਾਮਯਾਬ ਆ।
ਕਾਮਯਾਬ ਆ ਜੀ।
ਜਿਹੜਾ ਗਿੱਲਾ ਉਹ ਕਿਤੇ ਨਾ ਕਿਤੇ ਇਲਤ ਕਰ ਜਾਂਦਾ, ਸੁੱਕਾ ਜ਼ਿਆਦਾ ਤੋਂ ਜ਼ਿਆਦਾ tractor ਨੂੰ ਤਾਂ ਬੰਦ ਕਰ ਦੂਗਾ ਪਰ ਅੰਦਰ ਨਹੀਂ ਕੁਝ ਜਾਣ ਦਿੰਦਾ।
ਜੀ ਬਿਲਕੁਲ ਇੰਜਨ ਦੀ ਗੱਲ ਕਰੀਏ ਜੀ, ਕਿਰਲੋਸਕਰ ਫੋਰ ਆਰ ਦਸ ਚਾਲੀ, ਤੁਸੀਂ ਨੈਟ ਤੇ ਸਰਚ ਕਰ ਸਕਦੇ ਆ।
ਜੀ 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 ਜੀ
ਇਹ ਜਿਹੜਾ ਇੰਜਨ ਆ, ਇਹ ਕਿਸੇ ਟਾਈਮ ਐਚ ਐਮ ਟੀ ਪਝੱਤਰ ਗਿਆਰਾਂ ਚ ਆਇਆ ਸੀਗਾ ਤੇ ਉਸ ਤੋਂ ਬਾਅਦ ਇਹ ਜੇ ਸੀ ਬੀ ਚ ਯੂਜ਼ ਕਰਦੇ ਰਹੇ।
ਜੀ ਜੀ
ਹੁਣ ਆਪਣਾ ਟਾਈ ਅਪ ਆ ਆਪਣੀ ਕੰਪਨੀ ਕੋਲ, ਚਾਰ ਸਿਲੰਡਰ ਫੋਰ ਆਰ ਦਸ ਚਾਲੀ ਇੰਜਨ ਜਿਹੜਾ ਕਿਰਲੋਸਕਰ ਦਾ ਆਪਾਂ ਵਰਤਦੇ ਹਾਂ, ਇਕਤਾਲੀ ਸੌ ਸੱਠ ਸੀਸੀ ਦਾ ਜੀ ਇਹ।
ਜੀ ਜੀ ਕਿਰਲੋਸਕਰ ਦਾ ਵਰਤ ਰਹੇ ਆ।
ਜੀ
ਤਾਂ ਇਹ ਇਹ ਮਤਲਬ ਉਹ ਆ ਵੀ ਇਹਦੀ ਜਿਹੜੀ ਕਰੈਂਕ ਕਰੁੰਕ ਦੀ ਪਾਵਰ ਇਹ ਹੈਗੀ ਵੀ ਜੇ ਥੋੜਾ ਜਿਹਾ ਕਿਸਾਨ ਕਈ ਵਾਰੀ ਸ਼ਰਾਰਤ ਕਰਦੇ, ਥੋੜੀ ਜਿਹੀ ਪਾਵਰ ਵਧਾਉਣੀ ਹੁੰਦੀ ਆ, ਬੂਸਟ, ਤਾਂ ਇਹਨੂੰ ਦੇ ਸਕਦੇ ਆ ਹੋਰ ਜੇ ਮਤਲਬ।
ਬਿਲਕੁਲ ਕੀਤੇ ਹੋਏ ਕਿਸਾਨਾਂ ਨੇ, ਮਤਲਬ ਕੰਪਨੀ ਨਹੀਂ ਕਹਿੰਦੀ ਪਰ ਕਿਸਾਨ ਕਰ ਲੈਂਦੇ ਆ ਜੀ।
ਹਾਂ ਹਾਂ ਵੀ ਮਤਲਬ ਇਦੋਂ ਥੋੜਾ ਜਿਹਾ ਪਾਵਰ ਝੱਲਣ ਜੋਗਾ ਹੈਗਾ ਇਹਦੇ ਵਿੱਚ ਪ੍ਰਾਹੁਣਾ
ਇਦੋਂ ਮਤਲਬ ਜਿੱਥੇ ਦੂਜਾ tractor ਪਝੱਤਰ ਐਚ ਪੀ ਦਾ ਕੰਮ ਕਰਦਾ, ਸਾਡਾ ਸੱਠ ਦਾ ਕਰੂਗਾ ਜਿੱਥੇ।
ਕਰੂਗਾ, ਵੀ ਬਰਾਬਰ ਲਾ ਕੇ ਦੇਖ ਸਕਦੇ ਆ।
ਜੀ ਜੀ। ਔਰ ਇੱਧਰ ਇੱਕ ਚੀਜ਼ ਹੋਰ ਦੇਖੋ ਜੀ, ਇਹਦਾ ਲੈਫਟ ਪੰਪ ਆ ਜੀ, ਅਠੱਤੀ ਐਲ ਪੀ ਐਮ ਦਾ ਪੰਪ ਆ ਜੀ ਇਹ।
ਜੀ ਜੀ ਜੀ
ਮਤਲਬ tractor ਸੈਗਮੈਂਟ ਦੇ ਵਿੱਚ ਅੱਜ ਤੱਕ ਕਿਸੇ ਕੰਪਨੀ ਨੇ ਇਹੋ ਜਿਹਾ ਪੰਪ ਨਹੀਂ ਦਿੱਤਾ। ਅਠੱਤੀ ਲੀਟਰ ਪਰ ਮਿੰਟ ਤੇਲ ਇਹ ਜਿਹੜਾ ਕਰਦਾ ਹੈ, ਸਰਕੂਲੇਟ ਕਰਦਾ ਹੈ।
ਸਰਕੂਲੇਟ ਕਰੂਗਾ, ਸਰਕੂਲੇਟ ਕਰੂਗਾ।
ਜੀ ਜੀ।
ਹੂੰ
ਆਮ ਪੰਦਰਾਂ ਸੋਲਾਂ ਤੋਂ ਵੱਧ ਕਿਸੇ ਦਾ ਨਹੀਂ ਆਉਂਦਾ, ਸਾਡਾ ਅਠੱਤੀ ਐਲ ਪੀ ਐਮ ਦਾ ਆਉਂਦਾ ਹੈ
ਹੂੰ ਅਠੱਤੀ ਅਠੱਤੀ ਲੀਟਰ ਕਰੂਗਾ। ਤੇ ਫਿਰ ਇਹਦੀ ਲੈਫਟ ਕਿੰਨੇ ਦੰਦਿਆਂ ਵਾਲੀ ਆ ਜਾਂਦੀ ਹੈ ਜਿਹੜੀ ਚੱਕਣ ਵਾਲੀ ਆ?
ਜੀ। ਉਹਦੇ ਚ ਆਮ ਮਤਲਬ ਜਿਵੇਂ ਨਾਰਮਲ ਅੱਗੇ ਘੱਟ ਸੀ, ਜਿਵੇਂ ਪੈਂਤੀ ਚਾਲੀ ਸਟੈਪ ਸੀ, ਇਹ ਅਮੇਟਾ ਦੀ ਲੈਫਟ ਆ, ਬਾਹਰਲੀ ਹੈ ਵੀ, ਮਤਲਬ ਇਹਦੇ ਵਿੱਚ ਇੱਕ ਸੌ ਤੀਹ ਸਟੈਪ ਆ ਜੀ।
ਹੂੰ ਜੀ ਮਤਲਬ ਇੱਕ ਸੌ ਤੀਹ ਸਟੈਪ ਆ ਵੀ ਆਪਾਂ ਇਹ ਕਹਿ ਸਕਦੇ ਵੀ ਜੇ ਕਿਸੇ ਬੰਦੇ ਦੀ ਢੂਈ ਦੇ ਖੁਰਕ ਲੜਦੀ ਆ ਤਾਂ ਫਾਲਿਆਂ ਨਾਲ ਭਾਵੇਂ ਬੰਦੇ ਦੀ ਢੂਈ ਖੁਰਕਦੇ, ਐ ਨਹੀਂਗਾ ਵੀ ਫਾਲਾ ਖੁੱਭ ਜਾਊਗਾ ਬੰਦੇ ਦੇ, ਮਤਲਬ ਐਮ ਐਮ ਚ ਚੱਕੂਗਾ।
ਤੋਂ ਹੀ ਫਰਕ ਹੈ ਬਿਲਕੁਲ ਜੀ, ਬਿਲਕੁਲ। ਹਾਂ ਹਾਂਜੀ ਹਾਂ ਬਿਲਕੁਲ।
ਹਾਂ, ਸੂ ਸੂ ਚ ਚੱਕੂਗਾ। ਜੀ
ਤੇ ਦੂਜੀ ਗੱਲ ਆਪਾਂ ਸਰਵਿਸ ਦੀ ਕਰਦੇ ਹਾਂ ਜੀ।
ਜੀ
ਆਮ ਜਿੰਨੇ ਵੀ tractor ਮਾਰਕੀਟ ਦੇ ਵਿੱਚ ਹੈਗੇ, ਜ਼ਿਆਦਾਤਰ ਉਹਨਾਂ ਦੀ ਸਰਵਿਸ ਜਿਹੜੀ ਉਹ ਢਾਈ ਸੌ ਘੰਟੇ ਤੇ ਹੁੰਦੀ ਆ, ਆਪਣੀ ਪੰਜ ਸੌ ਘੰਟੇ ਤੇ ਆ।
ਜੀ ਜੀ ਕਿਉਂ?
ਮਤਲਬ ਇਹਦੇ ਵਿੱਚ ਨਾ ਤਾਂ ਈ ਜੀ ਆਰ ਆ, ਨਾ ਕੋਈ ਟਰਬੋ ਆ, ਨਾ ਕੋਈ ਸੈਂਸਰ ਆ।
ਜੀ ਜੀ
ਜਿਹੜੇ ਟਰਬੋ ਵਾਲੇ ਇੰਜਨ ਹੁੰਦੇ ਆ, ਹਮੇਸ਼ਾ ਉਹ ਮਤਲਬ ਧੂੰਆਂ ਦਿਖਾਉਂਦੇ ਰਹਿੰਦੇ ਆ।
ਜੀ
ਇਹ ਇੰਜਨ ਬਿਲਕੁਲ ਵੀ ਇੱਕ ਤਾਂ ਚੱਕਰ ਨਹੀਂ ਤੋੜਦਾ, ਧੂੰਆਂ ਨਹੀਂ ਦਿਖਾਉਂਦਾ, ਇਸ ਕਰਕੇ ਇਹ ਤੇਲ ਕਾਲਾ ਨਹੀਂ ਕਰਦਾ।
ਹੂੰ ਜੀ ਹੂੰ ਜੀ
ਔਰ ਗਿਆਰਾਂ ਲੀਟਰ 'ਚ ਤੇਲ ਪੈਂਦਾ ਤੇ ਵਧੀਆ ਕੁਆਲਿਟੀ ਦਾ ਤੇਲ ਯੂਜ਼ ਕਰਦੇ ਸੀ। ਸਾਡੀ ਕੰਪਨੀ ਦਾ ਆਪਦਾ ਹੀ ਬ੍ਰਾਂਡ ਹੈਗਾ ਤੇਲ ਦਾ ਵੀ, ਤੇ ਉਹਦੀ ਜਿਹੜੀ ਸਰਵਿਸ ਹੈਗੀ ਆਪਣੀ ਪੰਜ ਸੌ ਘੰਟੇ ਤੇ ਹੈ।
ਜੀ। ਤੇ ਕੰਪਨੀ ਕਿੰਨੀਆਂ ਸਰਵਿਸਾਂ ਦਿੰਦੀ ਹੈ?
ਕੰਪਨੀ ਚਾਰ ਸਰਵਿਸਾਂ ਫ੍ਰੀ ਹੈ ਜੀ, ਮਤਲਬ ਲੇਬਰ ਫ੍ਰੀ ਹੁੰਦੀ ਉਹਦੇ ਵਿੱਚ, ਜਿਹੜਾ ਬਾਕੀ ਮਗਲੈਲ ਜਾਂ ਆਇਲ ਫਿਲਟਰ ਵਗੈਰਾ ਉਹ ਕਿਸਾਨ ਦਾ ਹੁੰਦਾ ਜੀ।
ਕੰਪਨੀ ਜੀ ਉਹ ਉਹ ਕਿਸਾਨ ਦਾ ਹੁੰਦਾ। ਤੇ ਕੰਪਨੀ ਜ਼ਿੰਮੇਵਾਰੀ ਕਿੰਨੇ ਚਿਰ ਦੀ ਲੈਂਦੀ ਹੈ ਕਿ tractor ਜਿਉਂ ਕਾ ਤਿਉਂ ਚੱਲੀ ਜਾਊਗਾ, ਕਿੰਨਾ ਚਿਰ ਚੱਲੀ ਜਾਊਗਾ?
ਮਤਲਬ ਦੋ ਸਾਲ ਦੀ ਸਾਡੀ ਵਾਰੰਟੀ ਆ।
ਜੀ
ਬਾਕੀ ਜਿੱਦਾਂ ਸਾਡਾ ਕੰਬਾਈਨ 'ਚ ਵੀ ਰਿਹਾ, ਸਾਡੇ ਮਾਲਕਾਂ ਦਾ ਇਹ ਕਿਹਾ ਹੋਇਆ ਵੀ ਵਾਰੰਟੀ ਵੱਲੋਂ ਕਦੇ ਕਿਸੇ ਨੂੰ ਮੋੜਨਾ ਨਹੀਂ, ਚਾਹੇ ਪੰਜ ਸਾਲ ਨੂੰ ਵੀ ਬੰਦਾ ਆ ਜੇ, ਅਸੀਂ ਨਾਲ ਆ ਜੀ, ਕੋਈ ਦਿੱਕਤ ਨਹੀਂ।
ਠੀਕ ਆ, ਵੀ ਜਿਹੜੀ ਜਿਹੜੀ ਜ਼ਬਾਨ ਕਰ ਲਈ ਆ ਉਹ ਉਵੇਂ ਰਹਿਣੀ ਚਾਹੀਦੀ ਆ।
ਉਹ ਤੇ ਉਹ ਤੇ ਉਵੇਂ ਰਹਿਣਗੇ ਜੀ।
ਤਾਂ ਉਸ ਤੋਂ ਅੱਗੇ ਆ ਗਿਆ ਜੀ, ਇੰਜਨ ਤੋਂ ਅੱਗੇ ਆ ਗਿਆ ਇਹਦੀ ਕਲੱਚ ਪਲੇਟ।
ਕਲੱਚ ਪਲੇਟ ਆ ਗਈ ਜੀ। ਜੀ ਕਲੱਚ ਪਲੇਟ ਇਹਦੀ ਹੈਗੀ ਆ ਜੀ ਲੌਕ ਦੀ, ਲੌਕ ਕੰਪਨੀ ਦੀ ਆ।
ਕਲੱਚ ਪਲੇਟ ਆ ਗਈ, ਕਲੱਚ ਪਲੇਟ। ਜੀ ਜੀ
ਔਰ ਜਿਵੇਂ ਪੀਟੀਓ ਦਾ ਕਲੱਚ ਵੱਖਰਾ ਤੇ ਦੂਸਰਾ ਅਗਲਾ ਵੱਖਰਾ ਹੈਗਾ ਜੀ।
ਉਹ ਵੱਖਰਾ ਕਰਤਾ, ਅਗਲਾ ਅਗਲਾ ਵੱਖਰਾ ਕਰ ਲਿਆ। ਤੇ
ਉਹਦੇ ਜਿਵੇਂ ਕਾਰ ਵਰਗੀ ਫੀਲਿੰਗ ਆਉਂਦੀ ਬੰਦੇ ਨੂੰ, ਮਤਲਬ ਇੰਨਾ ਰੈਲਾ ਉਹ ਹੈਗਾ।
ਜੀ ਤੇ ਉਸ ਤੋਂ ਅੱਗੇ ਆ ਗਏ ਗੇਅਰ।
ਹਾਂਜੀ, ਇੱਕ ਚੀਜ਼ ਹੋਰ ਸਰ ਰਹਿ ਗਈ ਵਿੱਚ, ਆਪਣਾ ਜਿਹੜਾ ਸੇਫਟੀ ਸਵਿਚ ਲੱਗਾ ਹੋਇਆ ਇਹਦੇ ਵਿੱਚ, ਜਦੋਂ tractor ਆਪਾਂ ਕੰਮ ਕਰਕੇ ਰੋਕਣਾ ਹੈਗਾ, ਖੜਾ ਕਰਨਾ, ਇਹ ਆਪਾਂ ਸਵਿਚ ਇੱਥੋਂ ਆਫ ਕਰ ਦੇਣਾ।
ਗੇਅਰ ਜੀ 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 ਜੀ
ਤੁਹਾਡੀ ਜਿੰਨੀ ਵਾਇਰਿੰਗ ਆ ਉਹ ਬੈਟਰੀ ਨਾਲੋਂ ਕੱਟ ਆਫ ਹੋ ਗਈ।
ਅੱਛਾ, ਬੈਟਰੀ ਦਾ ਜਿਵੇਂ ਟਰਮੀਨਲ ਹੀ ਖੁੱਲ ਗਏ ਮਤਲਬ।
ਚਾਹੇ ਟਰਮੀਨਲ ਹੀ ਖੁੱਲ ਗਿਆ ਤੁਸੀਂ ਸਮਝ ਲਓ, ਬੱਚਾ ਸੈਲਫ ਮਾਰ ਦੇਵੇ, ਫਿਰ ਤੁਹਾਡੀ ਕਈ ਵਾਰ ਕਟੌਟ ਜੁੜ ਜਾਂਦਾ, ਆਪਣੀ ਬੈਟਰੀ ਡਿਸਚਾਰਜ ਹੋ ਜਾਂਦੀ ਆ।
ਜੀ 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 ਹੂੰ
ਤੁਸੀਂ ਦੋ ਮਹੀਨੇ ਬਾਅਦ ਵੀ ਆ ਕੇ ਸੁੱਚ ਲਾ ਕੇ ਸੈਲਫ ਮਾਰੋਗੇ, tractor ਸਟਾਰਟ ਹੋਊਗਾ ਜੀ।
ਹੂੰ ਇਹ ਮਤਲਬ ਤੁਹਾਡੀ ਖੜੀ ਹਲਕਾ ਜਿਹਾ ਵੀ ਕੋਈ ਪੁਆਇੰਟ ਸਪਾਰਕ ਕਰ ਰਿਹਾ ਤਾਂ ਤੁਹਾਡੀ ਬੈਟਰੀ ਜਾਂਦੀ ਆ, ਤਾਂ ਇੱਥੇ ਇਹ ਇਹ ਮਸਲਾ ਖਤਮ ਹੋ ਗਿਆ, ਇਹ ਮਸਲਾ ਖਤਮ ਹੋ ਗਿਆ।
ਜੀ ਖਤਮ ਹੋ ਗਿਆ ਜੀ। ਮਤਲਬ ਨਿੱਕੀ ਨਿੱਕੀ ਚੀਜ਼ ਦਾ ਕੰਪਨੀ ਨੇ ਧਿਆਨ ਰੱਖਿਆ, ਜਿਹੜੀ ਵੀ ਚੀਜ਼ ਇਹਨੂੰ ਲੱਗੀ ਹੈ ਕਿਸੇ ਮਤਲਬ ਦੀ ਲੱਗੀ, ਵਾਧੂ ਨਹੀਂ ਕੋਈ ਵੀ ਲਾਈ।
ਹਾਂਜੀ, ਵਾਧੂ ਨਹੀਂ ਲੱਗੀ।
ਹਾਂਜੀ।
ਤਾਂ ਉਸ ਤੋਂ ਅੱਗੇ ਆ ਗਿਆ ਵੀਰੇ ਦਾ ਗੇਅਰ, ਤੇ ਗੇਅਰ ਇੱਕ ਬਹੁਤ ਜੀ ਇਹ ਇਹ ਤਾਂ ਅਸੈਸਰੀ ਚ ਆ ਗਿਆ ਨਾ।
ਹੀਟ ਗਾਰਡ, ਹੀਟ ਗਾਰਡ ਆ ਗਏ ਜੀ, ਮਤਲਬ ਪੈਰਾਂ ਤੇ ਗਰਮ ਹਵਾ ਵੱਜਦੀ ਸੀ। ਹਾਂਜੀ, ਇਹ ਅਸੈਸਰੀਜ਼ ਆ ਗਿਆ ਜੀ।
ਹਾਂ, ਗੇਅਰ ਆ ਗਿਆ।
ਅੱਗੇ ਗੇਅਰ ਆ ਗਿਆ ਜੀ। ਜੀ
ਗੇਅਰ ਬਾਈ, ਗੇਅਰ ਇੱਕ ਬਹੁਤ ਵੱਡੀ ਸਮੱਸਿਆ। ਗੇਅਰ 'ਚ ਪ੍ਰੋਬਲਮ ਪਤਾ ਕੀ ਆਉਂਦੀ ਆ, ਬਹੁਤ ਵਾਰ ਨਾ ਸੱਚੀ tractor ਬਹੁਤ ਤਕੜੇ ਤਕੜੇ ਹੈਗੇ ਆ, ਤਾਂ ਬਹੁਤ ਵਾਰ ਹੁਣ ਪ੍ਰੋਬਲਮ ਇਹ ਆਉਂਦੀ ਸੀਗੀ, ਵੈਸੇ ਤਾਂ ਕੰਪਨੀਆਂ ਹੱਲ ਕਰ ਰਹੀਆਂ, ਕਿ ਕਈ ਵਾਰੀ ਕਿਸੇ ਦੇ ਸੁਹਾਗੇ ਵਾਲਾ ਗੇਅਰ ਨਹੀਂ ਹੁੰਦਾ, ਕਿਸੇ ਦੇ ਹਲਾਂ ਵਾਲਾ ਨਹੀਂ ਹੁੰਦਾ, ਕਿਸੇ ਦੇ ਤਵੀਆਂ ਵਾਲਾ ਨਹੀਂ ਹੁੰਦਾ, ਤਾਂ ਕਿਸੇ ਦੇ ਰੂਟਾਵੇਟਰ ਵਾਲਾ ਨਹੀਂ ਹੁੰਦਾ, ਕਿਸੇ ਦੇ ਤੂੜੀ ਵਾਲੀ ਮਸ਼ੀਨ ਵਾਲਾ ਨਹੀਂ ਹੁੰਦਾ।
ਜੀ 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 ਹਾਂਜੀ ਹਾਂ
ਮਤਲਬ ਬਹੁਤ ਵਾਰੀ ਆਪਾਂ tractor ਨੂੰ ਐਵੇਂ ਕਹਿ ਦਿੰਦੇ ਆ ਕਿ ਫਲਾਨਾ ਤੂੜੀ ਵਾਲੀ ਤੇ ਹੀ ਕਾਮਯਾਬ ਆ, ਫਲਾਨਾ ਸੁਪਰ ਸੀਡਰ ਤੇ ਹੀ ਕਾਮਯਾਬ ਆ, ਫਲਾਨਾ ਹਲਾਂ ਤੇ ਹੀ ਕਾਮਯਾਬ ਆ, ਫਲਾਨਾ ਤਵੀਆਂ ਤੇ ਹੀ ਆ, ਫਲਾਨਾ ਟਰਾਲੀ ਤੇ ਹੀ ਆ।
ਜੀ ਬਿਲਕੁਲ ਹਾਂਜੀ ਹਾਂ।
ਤਾਂ ਇਹਦਾ ਉਹ ਸਾਰੀ ਕਹਾਣੀ ਹੈਗੀ ਸਾਰੀ ਗੇਅਰ 'ਚ।
ਗੇਅਰ ਦੀ ਜੀ ਕਰਾਰੋ ਗੇਅਰ ਆ ਜੀ ਇਹ, ਮਤਲਬ ਤਿੰਨ ਸਪੀਡ ਆ ਇਹ, ਹਾਈ ਲੋ ਮੀਡੀਅਮ ਹੋ ਗਿਆ ਔਰ ਚਾਰ ਗੇਅਰ ਹੋ ਗਏ, ਸ਼ਟਲ ਲੀਵਰ ਦੇ ਨਾਲ ਆ।
ਇਹਦਾ ਗੇਅਰ ਕੀ ਆ? ਜੀ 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 ਜੀ
ਬਾਰਾਂ ਪਲੱਸ ਬਾਰਾਂ, ਬਾਰਾਂ ਸਪੀਡਾਂ ਫਾਰਵਰਡ, ਬਾਰਾਂ ਰਿਵਰਸ।
ਜੀ
ਮਤਲਬ ਨਿੱਕੇ ਤੋਂ ਨਿੱਕਾ ਵੀ ਜਿਹੜਾ ਆਪਾਂ ਨੂੰ ਜਿੱਥੇ ਲੋੜ ਆ, ਜਿਹੋ ਜਿਹੇ ਇੰਪਲੀਮੈਂਟ ਆਪਣੇ ਕੋਲ ਹੈਗੇ ਉਸੇ ਹਿਸਾਬ ਨਾਲ tractor ਦਾ ਸਪੀਡ ਹੈਗੀ ਹੈ ਜੀ।
ਜੀ
ਕਸਟਮਰ ਦੀ ਹਰੇਕ ਚੀਜ਼ ਨੂੰ ਪੂਰਾ ਨਿਗਾਹ ਰੱਖੀ ਹੋਈ ਆ, ਮਤਲਬ ਜਿਹੋ ਜਿਹਾ ਵੀ ਇੰਪਲੀਮੈਂਟ ਉਸੇ ਹਿਸਾਬ ਨਾਲ tractor ਦਾ ਤੋਰਾ ਬਣ ਜਾਊਗਾ ਜੀ।
ਜੀ। ਜਿਵੇਂ ਮਤਲਬ ਇਹਦੇ ਹੈਗਾ ਲੀਵਰ ਆ ਜਿਹੜਾ ਲੱਗਿਆ ਹੋਇਆ, ਹਾਈ ਲੋ ਵਾਲਾ ਲੀਵਰ ਲੱਗਿਆ ਹੋਇਆ।
ਹਾਈ ਲੋ ਮੀਡੀਅਮ ਆ ਨਿੱਕਾ ਲੀਵਰ ਹੋ ਗਿਆ ਜੀ, ਆਹ ਚਾਰ ਗੇਅਰ ਹੋ ਗਏ, ਉਧਰ ਪਰਲੇ ਪਾਸੇ ਸ਼ਟਲ ਲੀਵਰ ਹੋ ਗਿਆ ਜੀ।
ਹਾਂਜੀ ਹਾਂਜੀ। ਉਧਰਲੇ ਪਾਸੇ ਉਹ ਕਰੀਪਰ ਗੇਅਰ ਹੋ ਗਿਆ।
ਸ਼ਟਲ ਲੀਵਰ ਫਾਰਵਰਡ ਤੇ ਰਿਵਰਸ।
ਹਾਂ, ਅੱਛਾ
ਕਰੀਪਰ ਵਾਲਾ ਸਿਸਟਮ ਤਾਂ ਇੱਥੇ ਹੀ ਆ ਗਿਆ ਨਾ ਜੀ, ਹਾਈ ਲੋ ਮੀਡੀਅਮ 'ਚ ਆ ਗਿਆ।
ਅੱਛਾ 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 ਅੱਛਾ, ਮੈਂ ਸਮਝ ਗਿਆ ਜਿਹੜਾ ਜਿਹੜੇ ਤੀ ਮੈਂ ਸਮਝ ਗਿਆ।
ਤਿੰਨ ਸਪੀਡਾਂ ਇਹ 'ਚ ਆ ਗਈਆਂ, ਚਾਰ ਆ ਹੋ ਗਏ। ਹਾਂਜੀ, ਉਹ ਚੇਂਜਰ ਹੋ ਗਿਆ ਜੀ ਪਰਲਾ।
ਤੇ ਉਹ ਉਹ ਚੇਂਜਰ ਹੀ ਆ ਗਿਆ, ਚੇਂਜਰ ਹੀ ਹੋ ਗਿਆ ਸਾਰਿਆਂ 'ਚ ਗਾਹਾਂ ਨੂੰ, ਸਾਰਿਆਂ 'ਚ ਪਿਛਾਂਹ ਨੂੰ, ਸਾਰਿਆਂ 'ਚ ਪਿਛਾਂਹ ਨੂੰ।
ਹਾਂਜੀ ਹਾਂ, ਸਾਰਿਆਂ 'ਚ ਸਾਰਿਆਂ 'ਚ। ਹਾਂਜੀ,
ਤੇ ਜਿਹੜਾ ਮਤਲਬ ਕਰੀਪਰ ਦੇ ਵਿੱਚ ਜੇ ਆਪਾਂ ਕਰੀਪਰ ਸਣੇ ਗੱਲ ਕਰੀਏ ਤਾਂ ਇਹ ਮਤਲਬ ਕਹਿ ਲਈਏ ਬਾਰਾਂ ਗੇਅਰ ਬਣ ਗਏ, ਬਾਰਾਂ ਗੇਅਰ ਹੋ ਗਏ, ਬਾਰਾਂ ਹੀ ਪਛਾਣ ਹੋ ਗਏ।
ਬਾਰਾਂ ਬਾਰਾਂ ਗੇਅਰ ਹੋ ਗਏ ਜੀ, ਬਾਰਾਂ ਗੇਅਰ ਫਾਰਵਰਡ ਹੋ ਗਏ ਤੇ ਬਾਰਾਂ ਰਿਵਰਸ ਹੋ ਗਏ। ਹਾਂਜੀ ਹਾਂ
ਵੀ ਮਤਲਬ ਜਿਹੜਾ ਪਛਾਣ ਵਾਲਾ ਉਹ ਕੰਮ ਕਰੂਗਾ ਵੀ ਜੇ ਆਪਾਂ ਮੱਕੀ ਮੁੱਕੀ ਵਾਲਾ ਕਟਰ ਪਾ ਕੇ ਵੱਢਣਾ ਹੈ ਤਾਂ ਉਹ।
ਬਿਲਕੁਲ। ਹਾਂਜੀ, ਉਸ ਉਸ ਕੰਮ ਵਾਸਤੇ ਵੀ ਜਦੋਂ ਕਿਰਾਇਆ ਮਾਰਨਾ ਉਦੋਂ ਵੀ, ਮਤਲਬ ਕਿਰਾਇਆ ਜਿੱਦਾਂ ਐਤਕੀ ਆਪਾਂ ਨੂੰ ਲੋੜ ਪਈ, ਤੁਹਾਡੇ ਵੀ tractor ਜਾਂਦੇ ਰਹੇ ਦਰਿਆ ਤੇ, ਹਨਾ ਜੀ, ਉਸ ਚੀਜ਼ ਵਾਸਤੇ ਬਹੁਤ ਕਾਮਯਾਬ ਚੀਜ਼ ਹੈ ਇਹ।
ਹਾਂ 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 ਬਹੁਤ ਬਹੁਤ ਵਾਰੀ ਨਾ ਬਹੁਤ ਬੰਦੇ ਕਹਿੰਦੇ ਯਾਰ ਵੀ ਯਾਰ ਜਿਹੜਾ ਮਗਰਲੇ ਗੇਅਰਾਂ 'ਚ ਵੀ ਸਾਰਿਆਂ 'ਚ ਹੀ ਭੱਜਦਾ, ਉਹ ਕੰਮ ਕਿੱਥੇ ਆਉਂਦਾ। ਅਸਲ ਦੇ ਵਿੱਚ ਨਾ ਜਿਹੜੇ ਹੁਣ ਪਿੱਛੇ ਨੂੰ ਸੰਦ ਚੱਲਣ ਵਾਲੇ ਬਣੇ ਆ, ਜਿਵੇਂ ਖਾਸ ਤੌਰ ਤੇ ਮੱਕੀ ਵਾਲੀ ਮਸ਼ੀਨ ਆ ਗਈ, ਤਾਂ ਉੱਥੇ ਬੈਕ ਵਾਲਾ ਕੰਮ ਕਰਦਾ, ਉੱਥੇ ਤੁਹਾਨੂੰ ਸਿਰਫ ਚੇਂਜਰ ਗੇਅਰ tractor ਹੀ ਕੰਮ ਕਰੂਗਾ।
ਬਿਲਕੁਲ ਜੀ, ਮੱਕੀ ਵਾਲੀ ਮਸ਼ੀਨ ਆ ਗਈ। ਹਾਂਜੀ ਹਾਂਜੀ ਹਾਂ ਕਰਦਾ ਬਿਲਕੁਲ ਜੀ। ਹਾਂਜੀ ਹਾਂ, ਸੋਲਾਂ ਨੂੰ ਅਠਾਈ ਦੇ ਮਗਰਲੇ ਟਾਇਰ ਆ ਗਏ ਜੀ।
ਜੀ
ਔਰ ਅੱਗੇ ਆ ਗਿਆ ਜੀ ਇਹਦਾ ਡਬਲ ਡਿਸਟ੍ਰੀਬਿਊਟਰ
ਜੀ।
ਤੇ ਡਬਲ ਹੀ ਪੀਟੀਓ, ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਇਕਨੋਮੀ।
ਅੱਛਾ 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 ਅੱਛਾ।
ਹਾਂਜੀ,
ਰਿਵਰਸ ਪੀਟੀਓ ਵੀ ਆ?
ਰਿਵਰਸ ਗਰਾਊਂਡ ਪੀਟੀਓ ਨਾਲ ਆ, ਤੁਰ ਕੇ ਬੈਕ ਗੇੜੂਗਾ ਜੀ, ਖੜਾ ਨਹੀਂ ਗੇੜਦਾ ਇਹ।
ਹਾਂਜੀ, ਠੀਕ ਹੈ ਜੀ।
ਗਰਾਊਂਡ ਪੀਟੀਓ ਨਾਲ ਜਿੰਨੇ ਵੀ ਮਤਲਬ ਕਰਾਰੋ ਗੇਅਰ ਹੈਗੇ ਨਾ ਜੀ, ਉਹ ਖੜ ਕੇ ਨਹੀਂ ਬੈਕ ਕਰਦੇ, ਉਹ ਗਰਾਊਂਡ ਪੀਟੀਓ ਦੇ ਨਾਲ ਆ।
ਜੀ ਠੀਕ ਆ,
ਉਦਾਂ ਸਾਰੇ ਗੇਅਰਾਂ 'ਚ ਵੀ ਪੀਟੀਓ ਕੰਮ ਕਰੂਗੀ। ਔਰ ਇੱਥੋਂ ਆਪਾਂ ਚੱਕਰ ਵਧਾ ਘਟਾ ਸਕਦੇ ਹਾਂ, ਮਤਲਬ ਇਕਨੋਮੀ ਜੀ।
ਠੀਕ। ਮੈਂ ਮੈਂ ਸਮਝ ਗਿਆ ਵੀ ਮਤਲਬ ਇਹਦੀ ਪੀਟੀਓ ਦੇ ਅਸਲ ਦੇ ਵਿੱਚ ਤਿੰਨ ਫੀਚਰ ਆ ਗਏ, ਚਾਰ ਹੀ ਆ ਗਏ, ਚਾਰ ਫੀਚਰ ਆ ਗਏ।
ਜੀ ਚਾਰ ਆ ਗਏ ਜੀ। ਹਾਂਜੀ ਹਾਂ,
ਇੱਕ ਤਾਂ ਪੀਟੀਓ ਦਾ ਫੀਚਰ ਆ ਗਿਆ ਕਿ ਬੈਕ ਤੇ ਗਾਂਹ ਨੂੰ, ਇੱਕ ਫੀਚਰ ਆ ਗਿਆ ਗੇਅਰਾਂ 'ਚ, ਹਨਾ, ਇੱਕ ਫੀਚਰ ਆ ਗਿਆ ਬਿਨਾਂ ਗੇਅਰਾਂ ਤੋਂ ਡਾਇਰੈਕਟ, ਤੇ ਇੱਕ ਹੋ ਗਿਆ ਕਿ ਜੇ ਗੇਅਰਾਂ ਦੇ ਵਿੱਚ ਪੰਜ ਸੌ ਚਾਲੀ ਵੀ ਰੱਖਣਾ ਤੇ ਜੇ ਵਧਾਉਣੇ ਆ ਤਾਂ ਉਹ ਵੀ ਆ।
ਹਾਂਜੀ ਹਾਂਜੀ ਹਾਂ ਜੀ, ਬਿਲਕੁਲ। ਡਾਇਰੈਕਟ ਵਧਾਉਣੇ ਆ ਤਾਂ ਵੀ ਉਹ ਵੀ ਹੈਗਾ ਜੀ।
ਮਤਲਬ ਕੋਈ ਵੀ ਇੰਪਲੀਮੈਂਟ ਆ ਉਹਦੀਆਂ ਗਰਾਰੀਆਂ ਚੇਂਜ ਕਰਨ ਦੀ ਲੋੜ ਨਹੀਂ, ਇੱਥੋਂ ਹੀ ਚੇਂਜ ਕਰ ਲਓ, ਇੱਥੋਂ ਹੀ ਚੇਂਜ ਕਰ ਲਓ, ਤੁਹਾਡਾ ਮਸਲਾ ਹੱਲ ਹੋ ਜਾਣਾ।
ਇਹ ਇੱਥੋਂ ਹੀ ਚੇਂਜ ਹੋ ਜਾਣਾ ਜੀ। ਬਿਲਕੁਲ ਜੀ ਜੀ।
ਹੂੰ ਵੀ ਮੰਨ ਕੇ ਚੱਲੋ ਯਾਰ ਆਪਾਂ ਹੁਣ ਸਪਰੇਅ ਵਾਲੀ ਢੋਲੀ ਤੇ ਚੱਲਦਾ, ਉਦੋਂ ਵੱਡੇ ਕਰਕੇ ਤੇ ਉੱਥੇ ਉਹਨੂੰ ਕਰਕੇ ਚੋਕ ਤੇ ਲਾ ਦੇ ਜੀ।
ਉਹ ਚੱਕਰ ਵਧਾ ਦਿਓ। ਹਾਂਜੀ, ਜਿਵੇਂ ਆਪਾਂ ਕੱਦੂ ਕਰਨਾ, ਆਪਾਂ ਕਈ ਵਾਰ ਜੰਤਰ ਬੀਜਿਆ ਹੁੰਦਾ, ਉਦੋਂ ਤੁਸੀਂ ਚੱਕਰ ਵਧਾ ਦਿਓ, ਉਦੋਂ ਸੱਤ ਸੌ ਚੱਕਰ ਤੇ tractor ਤੁਹਾਡਾ ਆਰਾਮ ਨਾਲ ਤੁਰਿਆ ਜਾਊਗਾ, ਤੁਹਾਨੂੰ ਦੂਰ ਲਾਉਣ ਦੀ ਲੋੜ ਨਹੀਂ ਪੈਣੀ।
ਹਾਂ ਹਾਂ
ਆਪਾਂ ਨੂੰ ਕਈ ਵਾਰ ਦੂਰ ਲਾਉਣੀ ਪੈਂਦੀ ਹੈ ਕੱਦੂ 'ਚ ਜੰਤਰ ਵਾਹੁਣ ਵਾਸਤੇ, ਇੱਕ ਵਾਰ ਹੀ ਕੰਮ ਕਰੂਗਾ ਜੀ।
ਹੂੰ ਹੂੰ ਜਿੱਥੇ ਜੇ ਆਪਾਂ ਨੂੰ ਲੱਗਦਾ ਯਾਰ ਵੀ ਡਲਾ ਛੱਡਦਾ, ਟੱਪਾ ਛੱਡਦਾ, ਤੇ ਉੱਥੇ ਮਾੜੀ ਜਿਹੀ ਕਿੱਲੀ ਐ ਨੂੰ ਕਰ ਦਿਓ, ਫਿਰ ਉਦੋਂ ਬਾਅਦ ਭਾਵੇਂ ਸੁਰਮਾ ਬਣਾ ਲਓ, ਹਨਾ, ਸੁਰਮਾ ਬਣਾ ਬਣਾ ਵੇਚੀ ਜਾਓ ਜੀ।
ਬਿਲਕੁਲ ਬਲ ਜੀ, ਸਹੀ ਗੱਲ ਹੈ। ਅੱਗੇ ਆਪਣੀ ਹੁੱਕ ਆ ਗਈ ਜੀ, ਚਾਲੀ ਕਿਲੋ ਦੀ ਹੈਵੀ ਡਿਊਟੀ ਹੁੱਕ ਆ।
ਹੂੰ
ਮਤਲਬ ਪੂਰਾ ਜਾ ਕੇ, ਮਤਲਬ ਇਹ ਨਹੀਂ ਕਸਟਮਰ ਨੂੰ ਇੱਕ ਰੁਪਈਆ ਜਾ ਕੇ ਹੋਰ ਲਾਉਣਾ ਪਊਗਾ ਜੀ।
ਜੀ
ਜੋ ਵੀ ਮਤਲਬ ਕੰਪਨੀ ਵੱਲੋਂ ਅਸੈਸਰੀ ਦਿੱਤੀ ਆ, ਸਿਰਾ ਕਰਾਇਆ ਜੀ ਆਪਦੇ ਵੱਲੋਂ ਅਸੀਂ।
ਜੀ ਹਾਂ ਵੀ ਆਪਦੇ ਵੱਲੋਂ ਫੁੱਲ ਕਰਤਾ
ਲੋਕਾਂ ਨੇ ਜੋ ਸਾਨੂੰ ਦੱਸਿਆ ਸੀ ਨਾ ਫੀਡਬੈਕ ਲੈ ਕੇ, ਲੋਕਾਂ ਦੀ ਫੀਡਬੈਕ ਧਿਆਨ 'ਚ ਰੱਖ ਕੇ ਅਸੀਂ ਦੋ ਹਜ਼ਾਰ ਸੋਲਾਂ ਤੋਂ tractor ਬਣਾ ਰਹੇ ਹਾਂ ਜੀ।
ਜੀ।
ਪਰ ਮਾਰਕੀਟ 'ਚ ਅਸੀਂ ਪੰਜਾਬ 'ਚ ਇੱਕ ਸਾਲ ਤੋਂ ਉਤਾਰਿਆ।
ਜੀ
ਸਾਡੇ ਗੁਜਰਾਤ ਦੇ ਵਿੱਚ, ਐਮਪੀ ਦੇ ਵਿੱਚ, ਮਹਾਰਾਸ਼ਟਰ, ਰਾਜਸਥਾਨ 'ਚ ਉੱਧਰ ਅਸੀਂ ਪਹਿਲਾਂ ਦੇਤੇ ਸੀ।
ਜੀ।
ਪੰਜਾਬ 'ਚ ਅਸੀਂ ਸਾਰੀਆਂ ਕਮੀਆਂ ਕੱਢ ਕੇ tractor ਫੇਰ ਦਿੱਤਾ ਜੀ।
ਤੇ ਇਹਦਾ ਮਗਰਲਾ ਹਿੱਸਾ ਬਾਈ ਕੀ ਕੀ ਕਿਹਦਾ ਹੈ?
ਇਹ ਕਰਾਰੋ ਹੀ ਹੈ ਸਾਰਾ ਸਾਰੇ।
ਮਗਰਲਾ ਹਿੱਸਾ ਇਹ ਕਰਾਰੋ ਹੀ ਆ।
ਹਾਂਜੀ ਹਾਂ।
ਤੇ ਜਿਹੜੇ ਆ ਇੱਕ ਮੈਨੂੰ ਹੋਰ ਗੱਲ ਦੱਸੋ, ਮਤਲਬ ਇਹ ਆਵਾਜ਼ ਵੂਜ ਕਰਨ ਦੀ ਪ੍ਰੋਬਲਮ ਤਾਂ ਨਹੀਂ ਆਊਗੀ
ਨਾ ਜੀ ਨਾ, ਇਹਦੇ 'ਚ ਨਹੀਂ ਆਉਂਦੀ ਜੀ।
ਵੀ ਗੇਅਰ ਦੀ ਕੋਈ ਆਵਾਜ਼ ਦੀ ਥੱਲੜੇ ਪਾਸੇ?
ਨਾ ਜੀ ਨਾ, ਇਹਦੇ ਇਹਦੇ 'ਚ ਇਹਦੇ 'ਚ ਕੋਈ ਆਵਾਜ਼ ਨਹੀਂ ਆਉਂਦੀ
ਵੀ ਆਮ ਤੌਰ ਤੇ ਦੋ ਕੁ ਸਾਲਾਂ ਨੂੰ ਐਂ ਚੱਲਣ ਲੱਗ ਜਾਂਦਾ, ਮੈਂ ਕਟਾ ਵੱਢੀ ਹੋਈ ਜਾਂਦੀ ਹੁੰਦੀ ਅੰਦਰਲੇ ਪਾਸੇ ਕੁਝ ਵੀ, ਉਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਊਗੀ?
ਨਾ। ਬਿਲਕੁਲ ਬਿਲਕੁਲ ਨਹੀਂ ਜੀ, ਇਹ 'ਚ ਨਹੀਂ ਆਉਂਦੀ। ਨਾ ਜੀ ਨਾ,
ਜੇ ਮੰਨ ਕੇ ਚਲੋ ਆਉਂਦੀ ਹੈ ਤਾਂ ਕੰਪਨੀ ਖੜੀ ਹੈ।
ਬੈਠੇ ਆ ਜੀ ਬਿਲਕੁਲ, ਕਦੇ ਵੀ ਦਿੱਕਤ ਆਉਂਦੀ ਨਾਲ ਕੰਪਨੀ। ਸਾਡੇ ਮਾਲਕਾਂ ਦਾ ਇਹ ਇਹ ਅਸੂਲ ਆ ਵੀ ਗਾਰੰਟੀ ਵਾਰੰਟੀ ਵੱਲੋਂ ਨਹੀਂ ਪਿਛਾਂ ਹਟਦੇ ਉਹ।
ਠੀਕ ਹੈ ਜੀ। ਜੇ ਚੱਕਰ ਮਾਰਦਾ tractor ਜਾਂ ਕੋਈ ਤੇਲ ਆ, ਮਾਈਲੇਜ ਦਾ ਕੀ ਰਹੂਗਾ ਬਾਈ ਇਹਦੀ ਮਾਈਲੇਜ ਦਾ ਕੀ ਰ
ਮਾਈਲੇਜ ਜਿਵੇਂ ਐਤਕੀ tractor ਅਸੀਂ ਸੁਪਰ ਸੀਡਰਾਂ ਤੇ ਚੱਲੇ ਸਾਡੇ, ਮਤਲਬ ਅਸੀਂ ਅੱਠ ਫੁੱਟ ਰეკਮੈਂਡ ਕਰਦੇ ਹਾਂ ਇਹਨੂੰ, ਪਰ ਲੋਕਾਂ ਨੇ ਜ਼ਿਆਦਾਤਰ ਨੌ ਪਾਏ।
ਜੀ ਜੀ ਜੀ
ਉਹਨਾਂ ਦੀ ਜਿਹੜੀ ਫੀਡਬੈਕ ਆਈ ਆ, ਉਹਨਾਂ ਨੇ ਸਾਨੂੰ ਦੱਸਿਆ ਵੀ ਸਵਾ ਛੇ ਤੋਂ ਸਾਢੇ ਛੇ ਲੀਟਰ ਦੀ ਐਵਰੇਜ ਸਾਡੀ ਕਿੱਲੇ ਦੀ ਆਉਂਦੀ ਰਹੀ ਆ, ਜਿਹਦੇ ਚੱਕਰ ਬਿਲਕੁਲ ਸਹੀ ਮੈਚ ਕਰਦੇ। ਹੁਣ ਜੇ ਸੁਪਰ ਸੀਡਰ ਦੇ ਚੱਕਰ ਕਿਸੇ ਦੇ ਨਹੀਂ ਮੈਚ ਕਰਦੇ ਤਾਂ ਵੱਖਰੀ ਗੱਲ ਆ, ਜਿਹਦੇ ਚੱਕਰ ਸਹੀ ਮੈਚ ਕਰਦੇ ਆ ਸਵਾ ਛੇ ਲੀਟਰ ਤੋਂ ਵੱਧ ਤੇਲ ਨਹੀਂ ਖਾਂਦਾ ਜੀ, ਕਿਉਂਕਿ ਇੰਜਨ ਚੱਕਰ ਨਹੀਂ ਤੋੜਦਾ।
ਹੂੰ ਹੂੰ ਹਾਂ ਤੇ ਠੀਕ ਆ ਜੀ।
ਹਾਂਜੀ,
ਬਾਕੀ ਚੱਕਰ ਮਿਲਾਉਣ ਲਈ ਇਹਦੇ ਕੋਲੇ ਵੀ ਬਹੁਤ ਕੁਝ ਹੈਗਾ ਬਾਕੀ, ਹਨਾ।
ਇਹਦੇ ਕੋਲ ਹਾਂ ਜੀ।
ਤੇ ਇਹਦੀ ਇਹਦੀ ਵੀਰੇ ਆ ਆ ਆ ਆ ਕੀ ਦਿੱਤੇ ਵੇ ਆ? ਆ ਵੀ ਲੈਫਟ ਲਈ ਦਿੱਤੇ?
ਇਹ ਲੈਫਟੋਮੈਟਿਕ ਆ ਜੀ, ਲੈਫਟੋਮੈਟਿਕ ਬੋਲਦੇ ਇਹਨੂੰ ਆਪਾਂ।
ਹਾਂਜੀ, ਉਹ ਕੀ ਹੁੰਦਾ
ਮਤਲਬ ਜਦੋਂ ਆਪਾਂ ਬਿਜਾਈ ਕਰਦੇ ਆ, ਲੀਵਰ ਆਪਾਂ ਇੱਕ ਜਗ੍ਹਾ ਤੇ ਬੰਨ ਲਏ, ਠੀਕ ਆ ਜੀ, ਉਦੋਂ ਬਾਅਦ ਉਹ ਬਟਨ ਆਪਣਾ ਲੈਫਟ ਤੁਹਾਡੀ ਚੱਕ ਦੂ ਤੋਂ ਫਿਰ ਨਾ ਆਪ ਦੇ ਨਾਲ ਥੱਲੇ ਛੱਡ ਦੂਗਾ, ਉਧਰੋਂ ਲੀਵਰ ਤੁਹਾਡੇ ਇੱਕ ਥਾਂ ਤੇ ਰਹਿਣਗੇ।
ਜੀ? ਹਾਂਜੀ, ਮੈਂ ਸਮਝ ਗਿਆ ਵੀ ਬਹੁਤ ਵਾਰ ਕੀ ਕਰਦੇ ਆ ਆਪਾਂ, ਜਿਵੇਂ ਹੁਣ ਆਲੂਆਂ ਦੀ ਬਿਜਾਈ ਕਰਦੇ ਆ ਤਾਂ ਹੁਣ ਉਹੋ ਜਿਹੇ ਥਾਂ ਆਪਣਾ ਉਹ ਬੰਨਿਆ ਨਹੀਂ ਹੁੰਦਾ ਜਗਾੜਮੈਂਟ, ਤਾਂ ਉਹ ਕਈ ਵਾਰੀ ਮਸ਼ੀਨ ਜ਼ਿਆਦਾ ਡੂੰਘੀ ਡਿੱਗ ਪੈਂਦੀ ਆ ਜਾਂ ਕਈ ਵਾਰੀ ਥੋੜੀ ਜਿਹੀ ਉੱਚੀ ਰਹਿ ਜਾਂਦੀ ਆ, ਤਾਂ ਇਹਦੀ ਲੈਫਟ ਬੰਨ ਕੇ ਉਦੋਂ ਬਾਅਦ ਬਟਨ ਹੀ ਨੱਪੀ ਜਾਣਾ ਹੈ।
ਹਾਂਜੀ ਹਾਂਜੀ ਹਾਂ ਬਿਲਕੁਲ, ਹਾਂਜੀ ਹਾਂ, ਉੱਚੀ ਰਹਿ ਜਾਂਦੀ ਆ ਜੀ। ਬਟਨ ਹੀ ਨੱਪਣੇ ਆ ਜੀ, ਲੈਫਟੋਮੈਟਿਕ ਤੋਂ ਕੰਮ ਲੈਣਾ ਬਿਜਾਈ ਮੌਕੇ ਆਪਾਂ।
ਹਾਂ, ਆਮ ਤੌਰ ਤੇ ਆਲੂਆਂ ਦੀ ਬਿਜਾਈ ਮੌਕੇ ਆਪਾਂ ਨੂੰ ਤੰਗੀ ਆਉਂਦੀ ਆ ਵੀ ਜਾਂ ਤਾਂ ਖਾਲੀਆਂ ਭੋਰਾਂ ਉੱਚੀਆਂ ਜਾਂ ਨੀਵੀਆਂ।
ਕਣਕ ਕਣਕ ਦੀ, ਹਾਂਜੀ ਹਾਂ, ਨੀਵੀਆਂ
ਕਣਕ ਦੇ ਤਾਂ ਹਜੇ ਥੋੜਾ ਤੰਗੀ ਤਾਂ ਘੱਟ ਆਉਂਦੀ ਆ ਕਿਉਂਕਿ ਥੱਲੇ ਉਹਦੇ ਲੱਗਿਆ ਹੁੰਦਾ ਟਾਇਰ ਵੀ ਫੁੱਲ ਹੀ ਸੱਟਦੇ, ਕੋਈ ਗੱਲ ਨਹੀਂ, ਟਾਇਰ ਨੇ ਰੋਕ ਲੈਣਾ।
ਬਿਲਕੁਲ ਲੱਗਿਆ ਹੁਣ, ਬਿਲਕੁਲ ਬਿਲਕੁਲ ਜੀ, ਰੋਕ ਲੈਣਾ ਜੀ।
ਤਾਂ ਇਹ ਉਹੋ ਜਿਹੀ ਜਿਹੜੀ ਬਿਜਾਈ ਵਾਸਤੇ, ਜਾਂ ਜਿਵੇਂ ਆਲੂਆਂ ਆਲੂਆਂ ਨੂੰ ਪੱਟਦੇ ਆ ਉਦੋਂ ਪ੍ਰੋਬਲਮ ਬਹੁਤ ਆਉਂਦੀ ਆ, ਜੇ ਤਾਂ ਬਾਲੀ ਡਿੱਗ ਪਈ ਤਾਂ ਉਹ ਮਿੱਟੀ 'ਚ
ਉਹ ਚੀਜ਼ ਇਹ ਬਿਜਾਈ ਵਾਸਤੇ ਜੀ। ਹਾਂਜੀ ਬਿਲਕੁਲ ਜੀ, ਮਿੱਟੀ ਜ਼ਿਆਦਾ ਲਈ ਆਉਂਦੀ ਆ, ਨਹੀਂ ਤਾਂ ਆਲੂ ਕੱਟਣ ਲੱਗ ਪੈਂਦੀ ਆ,
ਤੇ ਨਹੀਂ ਆਲੂ ਕੱਟਣ ਲੱਗ ਜਾਂਦੀ। ਇੱਥੇ ਇੱਕ ਵਾਰੀ ਬੰਨ ਲਾ, ਉਦੋਂ ਬਾਅਦ ਬਟਨ ਹੀ ਨੱਪਣਾ।
ਬਟਨ ਹੀ ਨੱਪਣਾ ਜੀ।
ਇਹ ਇਸ ਕੰਮ ਵਾਸਤੇ ਆ। ਠੀਕ ਹੈ ਜੀ।
ਲੈਂਕਾਂ ਦੀ ਸਾਡੀ ਜਿੰਨੀ ਮੋਟਾਈ ਉੱਪਰੋਂ ਆ ਜੀ, ਉਨੀ ਮੋਟਾਈ ਦੀ ਥੱਲੇ ਸਪੋਰਟ ਲਾਈ ਆ।
ਜੀ ਮਤਲਬ ਡਬਲ ਕਰਤਾ ਕੰਮ।
ਅੱਜ ਕੱਲ੍ਹ ਜਿਵੇਂ ਹੈਵੀ ਇੰਪਲੀਮੈਂਟ ਆ ਰਹੇ ਆ, ਉਹਦੇ ਵਾਸਤੇ ਕੀ ਹੁੰਦਾ, ਜੇ ਆਪਾਂ ਲੈ ਕੇ ਜਾਂਦੇ ਝਟਕਾ ਵੱਜਦਾ, ਆਹ ਚੀਜ਼ਾਂ ਕਈਆਂ ਟਰੈਕਟਰ ਦੀਆਂ ਬੈਂਡ ਹੋ ਜਾਂਦੀਆਂ।
ਹਾਂ ਹਾਂ, ਬਲ ਖਾ ਜਾਂਦੀਆਂ।
ਹਾਂ, ਇਹ ਤਾਂ ਕਰਕੇ ਜਿੰਨੀ ਮੋਟਾਈ ਇਹਦੀ ਉਨੀ ਥੱਲੇ ਮੋਟਾਈ ਇਸ ਚੀਜ਼ ਦੀ ਲਾਈ ਹੈ ਜੀ।
ਠੀਕ ਠੀਕ ਆ, ਠੀਕ ਆ ਜੀ, ਠੀਕ ਆ।
ਜੀ
ਤੇ ਮਤਲਬ ਆ ਜਾ ਪ੍ਰੀਤ ਇੱਧਰਲੇ ਪਾਸੇ।
ਉਸ ਤੋਂ ਅੱਗੇ ਕਨੋਪੀ ਆ ਗਈ ਆਪਣੀ, ਇਹ ਕੰਪਨੀ ਫਿਟਡ ਆਉਂਦੀ ਹੈ ਜੀ।
ਜੀ ਜੀ
ਇਹਦੇ ਤੁਸੀਂ ਆਹ ਦੇਖੋ ਜੀ, ਥੱਲੇ ਜਿਹੜੇ ਮਡਗਾਰਡ ਆਪਣੇ ਉਹ ਕਨੋਪੀ ਨਾਲ ਕੱਸੇ ਹੋਏ ਆ ਸਾਈਡ ਤੋਂ, ਮਤਲਬ ਮਡਗਾਰਡ ਮੁੱਢ ਚੋਂ ਕਦੇ ਵੀ ਸਾਰੀ ਉਮਰ ਗਲਣਗੇ ਨਹੀਂ।
ਹੂੰ ਜੀ ਹੂੰ
ਔਰ ਥੱਲੇ ਮੋਟਾਈ ਦੇਖੋ ਜੀ ਇਹਦੀ ਕਿੰਨੀ ਆ, ਕਨੋਪੀ ਪੂਰੀ ਹੈਵੀ ਡਿਊਟੀ ਹੈ ਜੀ।
ਹੂੰ
ਰੱਬ ਨਾ ਕਰੇ ਕਦੇ ਮੈਸ ਹੈਪਨਿੰਗ ਹੁੰਦੀ, ਡਰਾਈਵਰ ਨੂੰ ਪ੍ਰੋਬਲਮ ਨਹੀਂ ਆਊਗੀ ਕਿ ਟਰੈਕਟਰ ਪਲਟਾ ਨਹੀਂ ਮਾਰੂਗਾ।
ਠੀਕ। ਹਾਂ, ਇੱਕ ਜਿਹੜੀ ਸਭ ਤੋਂ ਵੱਡੀ ਗੱਲ ਆ, ਮੈਂ ਪ੍ਰੀਤ ਪ੍ਰੀਤ ਜਿਹੜੀ ਨਾ ਆਹ ਵਧੀਆ ਗੱਲ ਵੀਰੇ ਬਹੁਤ ਵਧੀਆ ਕੀਤੀ, ਵੈਸੇ ਹੰਡਿਆ ਬੰਦਾ ਕਰ ਸਕਦਾ, ਜਿਹੜਾ ਤੁਸੀਂ ਇਹਦੀ ਛਤਰੀ ਦਾ ਜਿਹੜਾ ਭਾਰ ਆ ਉਹ ਇਹਦੀਆਂ ਟੂਪਾਂ ਤੇ ਦਿੱਤਾ।
ਇਹ ਸੇਫਟੀ ਨੂੰ ਧਿਆਨ 'ਚ ਰੱਖ ਕੇ ਮਤਲਬ ਜੀ
ਆਮ ਤੌਰ ਤੇ ਨਾ ਕਈ ਵਾਰੀ ਅਸੀਂ ਆ ਆ ਬਿੰਗ ਪਾਉਣ ਦੀ ਬਜਾਏ ਅਸੀਂ ਇਹਦਾ ਭਾਰ ਦੇ ਦਿੰਨੇ ਆ ਮਗਰਲੇ ਪਾਸੇ ਮੜਗਾੜਾਂ ਤੇ, ਤਾਂ ਉਹ ਉਦੋਂ ਬਾਅਦ ਕੀ ਹੁੰਦਾ ਕਿ ਜਦੋਂ ਡੈਕ ਡੁੱਕ ਭਾਰਾ ਲੱਗਿਆ ਹੁੰਦਾ ਤਾਂ ਮੜਗਾੜ ਸਾਰੇ ਆ ਉਹ ਹਲਕਾ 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 ਹਿਲਾ ਕੇ ਨਟ ਖੋਲਣ ਲੱਗ ਜਾਂਦਾ, ਤਾਂ ਇਹਦਾ ਜਿਹੜਾ ਭਾਰ ਆ ਉਹ ਸਿੱਧਾ ਟੂਪਾਂ ਤੇ ਦਿੱਤਾ ਹੋਇਆ, ਤਾਂ ਆਪਣੇ ਮੜਗਾੜਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ,
ਜੀ ਬਿਲਕੁਲ ਹਿਲਦੇ ਰਹਿੰਦੇ। ਹਾਂਜੀ ਹਾਂ ਬਿਲਕੁਲ, ਟੂਪਾਂ ਦਿੱਤਾ ਜੀ। ਮਡਗਾਰਡ ਆਪਾਂ ਇਹਦੇ ਨਾਲ ਕੱਸੇ ਜੀ, ਆਹ ਬੋਲਟ ਚਾਰ ਖੋਲ ਕੇ ਮਡਗਾਰਡ ਜੇ ਕਿਤੇ ਲਾਉਣਾ ਪੈਂਦਾ ਲਾ ਕੇ ਪਾਸੇ ਕਰ ਸਕਦੇ, ਟੂਬ ਤੁਹਾਡੀ ਕੱਸੀ ਰਹਿ ਜਾਊਗੀ ਨਾਲ, ਫਿਰ ਵੀ ਖੜੀ ਰਹਿ ਜਾਊਗੀ।
ਫੇਰ ਵੀ ਖੜੀ ਰਹਿ ਜੂਗੀ, ਫੇਰ ਵੀ ਖੜੀ ਖੜੀ ਰਹਿ ਜੂਗੀ।
ਹਾਂਜੀ ਹਾਂਜੀ, ਮਗਰਲੇ weight ਜਿੱਦਾਂ ਹੀ ਕੰਪਨੀ ਤੋਂ ਲੱਗੇ ਆਉਂਦੇ ਆਪਣੇ ਛੱਤੀ ਛੱਤੀ ਕਿਲੋ ਦੇ।
ਤੇ ਹਾਂ, ਆਪਾਂ ਅਸੈਸਰੀ ਦੀ ਗੱਲ ਕਰ ਲਈਏ ਹੁਣ, ਹਨਾ, ਆਪਾਂ ਅਸੈਸਰੀ ਸ਼ੁਰੂ ਹੀ ਕਰ ਲਈ ਆ ਅਸੈਸਰੀ।
ਜੀ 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 ਬਿਲਕੁਲ ਜੀ ਬਿਲਕੁਲ
ਤਾਂ ਅਸੈਸਰੀ ਇਹਦੇ ਨਾਲ ਆ ਜਿਵੇਂ ਵੇਟ ਆ, ਇਹ ਵੀਡੀਓ 'ਚ ਹੀ ਦਿਖਾ ਰਹੇ ਆ। ਮਤਲਬ ਪਤਾ ਕੀ ਕਰਦੀਆਂ ਕੰਪਨੀਆਂ, ਕੀ ਕਰਦੀਆਂ ਕਿ ਜਦੋਂ ਮਤਲਬ ਵੀਡੀਓ ਦੇ ਵਿੱਚ ਆਪਾਂ ਦਿਖਾਉਂਦੇ ਆ ਉਦੋਂ ਸਾਰਾ ਟੋਟਲ ਬਣਿਆ ਤਣਿਆ ਦਿਖਾ ਦਿੰਦੇ ਆ, ਉਦੋਂ ਬਾਅਦ ਜਦੋਂ ਆਪਾਂ ਕਿਸੇ ਨੂੰ ਦਿੰਨੇ ਆ ਤਾਂ ਉਦੋਂ ਉਹਨੂੰ ਲੰਡਾ ਮੋੜ ਦੇ ਦਿੰਨੇ ਆ, ਤਾਂ ਉਦੋਂ ਬਾਅਦ ਫਿਰ ਕਹਿੰਦੇ ਆ ਕਿ ਭਾਈ ਅਸੀਂ ਤਾਂ ਇਹਦੇ ਪੈਸੇ ਵੱਖਰੇ ਹੋ ਗਏ।
ਜੀ ਬਿਲਕੁਲ ਜੀ ਜੀ ਹਾਂਜੀ। ਜੋ ਵੀ ਤੁਹਾਨੂੰ ਵੀਡੀਓ ਦੱਸ ਰਿਹਾ, ਇਹ ਸਾਰੀ ਅਸੈਸਰੀ ਨਾਲ ਆਊਗੀ ਔਰ ਲਾਈਫ ਟਾਈਮ ਆਈ ਆਊਗੀ, ਕਦੇ ਬੰਦ ਨਹੀਂ ਹੋਊਗੀ
ਹਾਂਜੀ, ਮਤਲਬ ਜਿਵੇਂ ਆ ਬੇਟ ਆ, ਬੇਟ ਹੋ ਗਏ, ਉਹਦੀ ਛਤਰੀ ਹੋ ਗਈ, ਆ ਆ ਆ ਆ ਹੀਟ ਗਾਰਡ ਹੋ ਗਏ ਜੀ।
ਜੀ। ਵੇਟ ਹੋ ਗਏ, ਕਨੋਪੀ ਹੋ ਗਈ, ਉਹ ਲਾਈਟਾਂ ਹੋ ਗਈਆਂ, ਹੀਟ ਗਾਰਡ ਹੋ ਗਏ, ਇੱਕ ਉਹ ਮਤਲਬ ਥ੍ਰੀ ਡੀ ਮਿਰਰ ਲੱਗਾ ਹੋਇਆ ਛਤਰੀ ਦੇ ਵਿੱਚ। ਜਿਵੇਂ ਆਮ ਛਤਰੀ ਦੇ ਆਪਾਂ ਨੂੰ ਸਾਈਡਾਂ ਤੇ ਦੋ ਲਾਉਣੇ ਪੈਂਦੇ ਨਾ ਜੀ, ਉਹਦੇ ਤੁਸੀਂ ਸੀਟ ਤੇ ਬਹਿ ਕੇ ਵੇਖੋ ਪੂਰਾ ਤੁਹਾਨੂੰ ਬੈਕ ਦਿਖਾਊਗਾ।
ਠੀਕ ਹੈ ਜੀ। ਹਾਂਜੀ,
ਇੱਕੋ ਹੀ ਇੱਕੋ ਹੀ ਮਿਰਰ ਫੁੱਲ ਕੰਮ ਕਰੂਗਾ ਜਿਹੜਾ ਵਿਚਾਲੇ ਲੱਗਾ ਹੋਇਆ।
ਠੀਕ ਆ ਜੀ। ਤੇ ਇਹਦੇ 'ਚ ਤੇ ਜਿਹੜੇ ਆ ਮਗਰਲੇ ਆ weight ਆ, ਇਹ ਵੀ ਐਵੇਂ ਆਉਣਗੇ?
ਇਹ ਵੀ ਐਵੇਂ ਨਾਲ ਆਉਣਗੇ ਜੀ।
ਮਤਲਬ ਜੋ ਆ ਕੰਪਲੀਟ ਆ ਵੀਡੀਓ ਦੇ ਵਿੱਚ ਦਿਸੀ ਜਾਂਦਾ, ਇਹ ਸੇਮ ਐਂ ਮਿਲੂਗਾ?
ਕਸਟਮਰ ਨੂੰ ਜਾ ਕੇ ਇੱਕ ਰੁਪਈਆ ਵੀ ਹੋਰ ਲਾਉਣ ਦੀ ਲੋੜ ਨਹੀਂ, ਸਾਡੇ ਕੋਲੋਂ tractor ਲਿਜਾ ਕੇ ਬਸ ਤੁਸੀਂ ਇੰਪਲੀਮੈਂਟ ਪਾ ਕੇ ਖੇਤ ਨੂੰ ਜਾਣਾ।
ਨਹੀਂ, ਡੈਕ ਤਾਂ ਲਾਉਣਾ ਪਊਗਾ ਯਾਰ।
ਡੈਕ ਲਾਉਣਾ ਪਊਗਾ ਕੱਲਾ, ਡੈਕ ਲਾਉਣਾ ਪਊਗਾ, ਉਹ ਤੁਸੀਂ ਦੱਸ ਹੀ ਰਹੇ ਆ।
ਹਾਂ, ਡੈਕ ਲਾਉਣਾ ਪਊਗਾ। ਹਾਂ, ਡੈਕ ਡੈਕ ਦਾ ਵੀ ਹੱਲ ਕਰ ਦਿਆਂਗੇ ਯਾਰ, ਮਤਲਬ ਉਹ ਡੈਕ ਡੈਕ ਦਾ ਵੀ ਹੱਲ ਕਰ ਦਿਆਂਗੇ।
ਉਹ ਵੀ ਉਹ ਵੀ ਸਾਡੇ ਨੇੜੇ ਹੀ ਹੈਗੇ ਆ, ਤੁਸੀਂ ਦੱਸਿਆ,
ਹਾਂ ਹਾਂ, ਡੈਕ ਦਾ ਵੀ ਹੱਲ ਕਰ ਦਿਆਂਗੇ।
ਉਹਦਾ ਵੀ ਕਰਦੇ ਆ, ਕੋਈ ਗੱਲ ਨਹੀਂ।
ਇਹਦੇ ਚ ਮਾਡਲ ਕਿੰਨੇ ਆ, ਰੰਗ?
ਇਹਦੇ ਦੋ ਤਰ੍ਹਾਂ ਦੇ ਆਉਂਦੇ ਆ ਜੀ, ਬਲੂ ਤੇ ਰੈੱਡ, ਪਰ ਜ਼ਿਆਦਾਤਰ ਸਾਡਾ ਰੈੱਡ ਹੀ ਚੱਲਦਾ।
ਜੀ ਜੀ।
ਆਪਸ਼ਨਲ ਹੈਗਾ, ਜੇ ਕਸਟਮਰ ਚਾਹੁੰਦਾ ਤਾਂ ਨੀਲਾ ਦੇ ਲੈ ਸਕਦਾ ਜੀ।
ਤੇ ਨੀਲਾ ਲੈ ਸਕਦਾ, ਨੀਲਾ ਲੈ ਸਕਦਾ। ਵੈਸੇ ਇਹਦੇ ਵਿੱਚ ਕੋਈ ਉਦਾਂ ਹੈ ਨਹੀਂਗਾ ਵੀ ਘੱਟ ਫੀਚਰਾਂ ਵਾਲਾ ਵੀ ਸੇਮ ਪਾਵਰ ਚ ਹੈਗਾ, ਉਵੇਂ ਨਹੀਂਗਾ
ਨਾ ਜੀ ਨਾ ਨਾ ਜੀ, ਜੇ ਇਹਦੇ ਵਿੱਚ ਟੂ ਵੀਲ ਤੇ ਫੋਰ ਵੀਲ ਦੋ ਮਾਡਲ ਆਉਂਦੇ ਆ।
ਜੀ,
ਟੂ ਵੀਲ ਦੇ ਵਿੱਚ ਬਾਕੀ ਸਾਰਾ ਕੁਝ ਸੇਮ ਆ, ਇਕੱਲਾ ਟੂ ਵੀਲ ਤੇ ਫੋਰ ਵੀਲ ਦਾ ਹੀ ਫਰਕ ਹੈ।
ਫਰਕ ਹੈ ਤੇ ਉਹੀ ਹਿੱਸੇ ਦੇ ਪੈਸੇ ਘਟਣੇ ਆ
ਹਾਂਜੀ ਬਿਲਕੁਲ। ਉਹਦੇ ਟੂ ਵੀਲ 'ਚ ਜੇ ਮਤਲਬ ਅਸੈਸਰੀ ਲੈਣੀ, ਜਿਵੇਂ ਤੁਸੀਂ ਲੱਗੀ ਦੇਖ ਸਕਦੇ ਆ, ਐਵੇਂ ਅਸੈਸਰੀ ਕੰਪਨੀ ਤੋਂ ਉਹਦੇ ਨਾਲ ਵੀ ਆਊਗੀ।
ਜੀ। ਅੱਛਾ, ਆ ਆ ਟੂ ਵੀਲ ਖੜਾ ਸੇਮ ਪਾਵਰ ਦਾ, ਤੇ ਉਹ ਛੋਟਾ
ਆਹ ਟੂ ਵੀਲ ਖੜਾ ਜੀ। ਬਿਲਕੁਲ ਜੀ ਬਿਲਕੁਲ। ਉਹ ਛੋਟਾ ਜੀ, ਉਹ ਪੰਜਾਹ ਹਾਰਸ ਪਾਵਰ ਦਾ ਜੀ।
ਆ ਜਾ ਇੱਧਰਲੇ ਪਾਸੇ ਵੀ ਆ ਜਾਈਏ।
ਜੀ ਬਿਲਕੁਲ। ਉਹਦੇ 'ਚ ਫੀਚਰ ਥੋੜੇ ਨਾਲੋਂ ਵੱਖਰੇ ਆ ਜੀ।
ਇਹਦੇ ਚ ਕੀ ਵੱਖਰਾ ਪਾਤਾ ਇਹ ਜਾ?
ਇਹਦੇ 'ਚ ਜਿਹੜਾ ਜੀ ਮਤਲਬ ਇੰਜਨ ਤਿੰਨ ਸਿਲੰਡਰ ਕਿਰਲੋਸਕਰ ਦਾ ਆ ਗਿਆ ਜੀ, ਤੇ ਜਿਹੜਾ ਇਹਦਾ ਗੇਅਰ ਆ ਜੀ ਉਹ ਕਰੀਪਰ ਗੇਅਰ 'ਚ ਆ ਗਿਆ।
ਜੀ ਜੀ,
ਸੋਲਾਂ ਪਲੱਸ ਚਾਰ ਆ, ਹਰੇਕ ਗੇਅਰ ਦੀਆਂ ਚਾਰ ਸਪੀਡਾਂ ਆ ਗਈਆਂ ਇਹਦੇ ਵਿੱਚ ਜੀ।
ਠੀਕ ਆ। ਹੂੰ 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 ਇਹਦੀਆਂ ਹਰੇਕ ਗੇਅਰ ਦੀਆਂ ਚਾਰ, ਮਤਲਬ ਪਹਿਲਾ ਗੇਅਰ ਆ ਉਹਦੀਆਂ ਚਾਰ ਸਪੀਡਾਂ।
ਬਿਲਕੁਲ ਜੀ, ਚਾਰ ਸਪੀਡਾਂ, ਉਹਦੀਆਂ ਚਾਰ, ਦੂਜੇ ਦੀਆਂ ਵੀ ਚਾਰ, ਤੀਜੇ ਦੀਆਂ ਵੀ ਚਾਰ, ਚੌਥੇ ਦੀਆਂ ਵੀ ਚਾਰ।
ਮਤਲਬ ਜਿੱਥੇ ਮੈਨੂੰ ਐਂ ਲੱਗਦਾ ਵੀ ਮੈਨੂੰ ਥੋੜਾ ਜਿਹਾ ਤੇਜ਼ ਚਾਹੀਦਾ ਇੱਥੇ, ਉਹ ਉੱਥੇ ਥੋੜਾ ਜਿਹਾ ਤੇਜ਼ ਹੋ ਜਾਊਗਾ।
ਹਾਂਜੀ ਹਾਂਜੀ ਹਾਂ
ਵੀ ਕਈ ਵਾਰੀ ਐਂ ਹੁੰਦਾ ਵੀ ਮਤਲਬ ਆਪਾਂ ਨੂੰ ਕਈ ਵਾਰੀ ਪਹਿਲੇ ਲੋ 'ਚ tractor ਬਹੁਤ ਹੌਲੀ ਤੁਰਦਾ ਹੁੰਦਾ, ਦੂਜੇ ਲੋ 'ਚ ਬਹੁਤ ਤੇਜ਼ ਹੁੰਦਾ, ਤਾਂ ਆਪਾਂ ਪਰੇਸ਼ਾਨ ਹੋ ਰਹੇ ਹੁੰਦੇ ਆ ਯਾਰ ਵੀ ਕੀ ਕਰੀਏ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ ਜੀ। ਇਹ ਇਹਦਾ ਥੋੜਾ ਥੋੜਾ ਫਰਕ ਆ ਜੀ।
ਹਾਂ
ਮਤਲਬ ਜਿਹੋ ਜਿਹੀ ਜ਼ਮੀਨ ਆ, ਜਿਹੋ ਜਿਹਾ ਇੰਪਲੀਮੈਂਟ ਆ, ਉਸੇ ਤਰੀਕੇ ਨਾਲ ਆਪਾਂ ਇਹਨੂੰ ਚਲਾ ਸਕਦੇ ਹਾਂ।
ਜੀ। ਹੂੰ ਮਤਲਬ ਪਹਿਲੇ ਗੇਅਰ ਦੇ ਵਿੱਚ ਚਾਰ ਗੇਅਰ ਹੈ, ਪਹਿਲੇ ਗੇਅਰ 'ਚ ਇਹ ਚਾਰ ਥਾਵਾਂ ਤੇ ਹੋਊਗਾ।
ਚਾਰ ਗੇਅਰ ਆ ਜੀ। ਜੀ
ਕਰੀਪਰ ਦਾ ਮਤਲਬ ਤਾਂ ਤੁਸੀਂ ਸਮਝਦੇ ਵੀ ਕੀੜੀ ਦੀ ਤੋਰ ਤੁਰੂਗਾ ਜਿਹੜਾ, ਹਾਂ ਵੀ ਜਿਹੜਾ ਜਮਾਂ ਹੀ
ਕੀੜੀ ਤੋਰ ਤੁਰੂਗਾ ਜੀ। ਮਤਲਬ ਸਟਾਰ ਰੀਪਰ ਤੇ ਆਪਣਾ tractor ਚੱਲਦਾ ਤੂੜੀ ਵਾਲੀ ਮਸ਼ੀਨ ਤੇ, ਤੁਹਾਨੂੰ ਕਲੱਚ ਦੇਣ ਦੀ ਲੋੜ ਨਹੀਂ ਇਹਨੂੰ।
ਜੀ। ਹੂੰ
ਜਿਹੋ ਜਿਹਾ ਅੱਗੇ ਮਤਲਬ ਆਪਣੇ ਉਹ ਲਾਂਗਾ ਆ ਗਿਆ, ਉਸੇ ਹਿਸਾਬ ਨਾਲ ਗੇਅਰ ਦੇ ਲਓ, ਉਹਨੂੰ ਤੁਰਿਆ ਜਾਊਗਾ।
ਹੂੰ ਚਾਰ ਦੇ ਵਿੱਚ ਮਤਲਬ ਇਹ ਸੋਲਾਂ ਗੇਅਰਾਂ ਦੇ ਵਿੱਚ ਗਾਹਾਂ ਚੱਲਦਾ, ਤੇ ਜਿੰਨਾ ਕੁ ਮੈਨੂੰ ਲੱਗਦਾ ਮੇਰਾ ਅੰਦਾਜ਼ਾ ਵੀ ਘੱਟੋ ਘੱਟ ਇਹਦੇ ਅੱਠ ਗੇਅਰ ਤਾਂ ਬੁਹਾਈ ਵਾਲੇ ਹੀ ਆ,
ਬਿਲਕੁਲ ਸਰ, ਕੋਈ ਸ਼ੱਕ ਨਹੀਂ, ਸਹੀ ਹੈ ਜੀ।
ਹਨਾ? ਵੀ ਅੱਠ ਆਪਸ਼ਨ ਆ ਤੁਹਾਨੂੰ ਕੱਲੀ ਬੁਹਾਈ ਵਾਸਤੇ ਹੀ ਅੱਠ ਆਪਸ਼ਨ ਮਿਲ ਜਾਣਗੇ।
ਵਾਹੀ ਵਾਸਤੇ ਜੀ ਬਿਲਕੁਲ ਜੀ ਜੀ
ਬਹੁਤ ਵੱਡੀ ਗੱਲ ਹੈ ਮੇਰੇ ਹਿਸਾਬ ਨਾਲ, ਇਹ ਰੇਅਰ ਹੋਊਗਾ ਕਿਸੇ। ਹਾਂ, ਇਹ ਹੋ ਗਿਆ।
ਬਿਲਕੁਲ।
ਹੋਰ ਜੀ ਇਹਦੀ ਲੈਫਟ
ਲੈਫਟ ਕਪੈਸਿਟੀ ਇਹਦੀ ਵੀਹ ਕੁਇੰਟਲ ਆ ਜੀ, ਉਹਦੀ ਬਾਈ ਕੁਇੰਟਲ ਆ ਜੀ।
ਜੀ ਉਹਦੀ ਬਾਈ ਕੁਇੰਟਲ ਆ ਇਹ ਤਕਰੀਬਨ ਤਕਰੀਬਨ। ਤੇ ਇੱਕ ਗੱਲ ਹੋਰ ਤਾਂ ਨਹੀਂ ਹੋਊਗੀ ਬਈ ਯਾਰ ਜੇ ਮੰਨ ਕੇ ਚਲੋ ਕਈ ਵਾਰੀ ਬਾਈ ਕੁਇੰਟਲ ਤਾਂ ਅਸੀਂ ਕਹਿ ਦਿੰਨੇ ਆ, ਬਾਈ ਦਾ ਪੱਚੀ ਵੀ ਕਹਿ ਦਿਆਂਗੇ, ਤੀਹ ਵੀ ਕਹਿ ਦਿਆਂਗੇ, ਤੇ ਬਾਈ ਜਦੋਂ ਪੰਦਰਾਂ ਕੁਇੰਟਲ ਪਾ ਲੈਣੇ ਉਦੋਂ ਮੂਹਰੋਂ ਖੜੇ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਆਪਣਾ tractor ਚਾਹੇ ਤੁਸੀਂ ਚਾਲੀ ਹਾਰਸ ਪਾਵਰ ਦਾ ਲੈ ਲਓ, ਚਾਹੇ ਪੰਤਾਲੀ ਦਾ ਲੈ ਲਓ, ਚਾਹੇ ਪੰਜਾਹ ਦਾ ਲੈ ਲਓ, ਫਰੰਟ ਲੈਫਟਿੰਗ ਨਹੀਂ ਕਰੂਗਾ ਇਹ।
ਹੂੰ
ਕਿਉਂਕਿ ਇਹਦੇ ਨਾਲ ਪਚਾਨਵੇਂ ਕਿਲੋ ਦਾ ਬੰਪਰ ਕੰਪਨੀ ਤੋਂ ਲੱਗ ਕੇ ਆਉਂਦਾ ਜੀ।
ਅੱਛਾ ਜੀ,
ਜੀ, ਜਿੰਨਾ weight ਇਹਦੇ ਮਗਰ ਆ ਉਨਾ ਹੀ ਮੂਹਰੇ ਆ, ਮਤਲਬ ਪੂਰਾ ਸੈਂਟਰ ਪੁਆਇੰਟ ਕੱਢ ਕੇ tractor ਬਣਿਆ ਜੀ।
ਠੀਕ ਆ
ਚਾਹੇ ਟੂ ਵੀਲ ਲੈ ਲਓ, ਚਾਹੇ ਫੋਰ ਵੀਲ ਲੈ ਲਓ, ਸੁਪਰ ਸੀਡਰ ਅੱਠ ਫੁੱਟਾ ਪਾ ਲਓ, ਨੌ ਪਾ ਲਓ, ਆਪਣਾ tractor ਅੱਗਾ ਨਹੀਂ ਚੱਕੂਗਾ।
ਜੀ, ਠੀਕ ਆ।
ਇਹੀ ਖਾਸੀਅਤ ਹੈ ਜੀ ਕਰਤਾਰ ਦੀ।
ਮਤਲਬ ਆਪਾਂ ਜਦੋਂ ਲੈਫਟ ਦੇ ਉੱਤੇ ਬਾਈ ਕੁਆਂਟਲ ਭਾਰ ਧਰ ਲਿਆ, ਉਦੋਂ ਬਾਈ ਤੋਂ ਜ਼ਿਆਦਾ ਭਾਰ ਇੱਧਰਲੇ ਪਾਸੇ ਰਹੂਗਾ, ਬਾਈ ਕੁਆਂਟਲ ਤੋਂ ਜ਼ਿਆਦਾ ਭਾਰ ਇਹਦੇ ਸੈਂਟਰ ਤੋਂ ਇੱਧਰਲੇ ਪਾਸੇ ਰਹੂਗਾ, ਤਾਂ ਹੀ ਨਹੀਂ ਉੱਠੂਗਾ।
ਹਾਂਜੀ ਬਿਲਕੁਲ ਜੀ, ਰਹੂਗਾ ਬਿਲਕੁਲ ਜੀ, ਤਾਂ ਹੀ ਨਹੀਂ ਉੱਠੂਗਾ ਜੀ, ਸਹੀ ਹੈ
ਸਿੱਧੀ ਗੱਲ ਆ, ਤੱਕੜੀ ਦੇ ਦੋ ਪਲੜੇ ਆ, ਜੇ ਹੁਣ ਇੱਕ 'ਚ ਡੂਢ ਕਿਲੋ ਆ ਤੇ ਇੱਕ 'ਚ ਸਵਾ ਕਿਲੋ ਆ, ਤਾਂ ਉਹ ਡੂਢ ਕਿਲੋ ਵਾਲੇ ਨੇ ਤਾਂ ਨੀਵਾਂ ਹੋਣਾ ਹੀ ਆ, ਠੀਕ ਆ ਨਹੀਂ?
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਨੀਵਾਂ ਹੋਣਾ ਹੀ ਹੈ ਜੀ, ਬਿਲਕੁਲ ਜੀ ਬਿਲਕੁਲ,
ਤਾਂ ਮਤਲਬ ਕਹਿਣ ਤੋਂ ਭਾਵ ਵੀ ਕੰਪਨੀ ਨੇ ਕੀ ਕੀਤਾ ਕਿ ਜੇ ਇੱਧਰ ਉੱਧਰ ਬਾਈ ਆ ਤਾਂ ਇੱਧਰ ਚੌਵੀ ਰੱਖਿਆ ਹੋਇਆ।
ਰੱਖਿਆ ਹੋਇਆ ਜੀ।
ਠੀਕ ਆ, ਹਾਂ ਸਿੱਖ ਲਓ ਹੋਰ ਜਿਨ੍ਹਾਂ ਦੇ ਉੱਠਦੇ ਆ, ਸਿੱਖ ਲਓ ਮੈਥੋਂ ਸਿੱਖੋ।
ਇਹੀ ਕਾਰਨ ਆ ਵੀ ਅੱਗਾ ਨਹੀਂ ਚੱਕਦਾ tractor ਜੀ।
ਹਾਂ ਹਾਂ ਜੀ, ਬਾਕੀ ਸਾਰਾ ਕੁਝ ਸੇਮ ਆ।
ਬਾਕੀ ਉਹੀ ਸਰਵਿਸ ਪੰਜ ਸੌ ਘੰਟੇ ਵਾਲੀ ਇਹਦੀ, ਸੇਮ ਫੀਚਰ ਬਾਕੀ ਸਾਰੇ ਜੀ। ਕਿਰਲੋਸਕਰ ਇੰਜਨ ਉਹੀ, ਇਹਦੇ ਚ ਗੇਅਰ ਸਾਡਾ ਆਪਣੀ ਕੰਪਨੀ ਦਾ ਕਰਤਾਰ ਦਾ
ਤੇ ਕਿੰਨੇ ਚ ਮਤਲਬ ਜਦੋਂ tractor ਕਿਸੇ ਕਿਸਾਨ ਨੇ ਲੈਣਾ ਤਾਂ ਉਹ ਕਿੰਨਾ ਚਿਰ ਪਹਿਲਾਂ ਬੁੱਕ ਕਰਾਵੇ ਕਿ ਬਸ ਆਵੇ ਤੇ ਲੈ ਜੇ?
ਜੀ। ਬਸ ਕਈ ਵਾਰ ਇੱਕ ਦੋ ਦਿਨ ਦਾ ਹੁੰਦਾ ਜੀ, ਜ਼ਿਆਦਾ ਵੇਟਿੰਗ ਨਹੀਂ ਸਾਡੀ, ਇੱਕ ਦੋ ਦਿਨ ਦੀ ਵੇਟਿੰਗ ਹੁੰਦੀ ਆ।
ਜੀ
ਕਈ ਵਾਰ ਮਤਲਬ tractor ਸੇਲ ਹੋਏ ਹੁੰਦੇ, ਡੀਲਰ ਸਾਹਿਬ ਜਿਵੇਂ ਅੱਜ ਪੇਮੈਂਟ ਪਾਉਂਦੇ ਆ, ਕੱਲ ਨੂੰ ਕੰਪਨੀ ਤੋਂ ਨਿਕਲ ਜਾਂਦਾ, ਇੱਕ ਜਾਂ ਦੋ ਦਿਨ ਦੀ ਵੇਟਿੰਗ ਆ ਜ਼ਿਆਦਾ ਨਹੀਂ।
ਹੂੰ ਹੁਣ ਆਪਾਂ ਵੀਰੇ ਗੱਲ ਇਉਂ ਆ,
ਹਾਂਜੀ
ਨਿਰਭੈ ਬਾਈ ਤੋਂ ਆਪਾਂ ਕੰਪਨੀ ਵੱਲੋਂ ਜਿਹੜਾ ਕੁਝ ਮਿਲਦਾ ਉਹ ਆਪਾਂ ਸਾਰਾ ਪੁੱਛ ਲਿਆ। ਅਸਲ ਦੇ ਵਿੱਚ ਕੰਪਨੀ ਵੱਲੋਂ ਮਿਲ ਰਹੀ ਆ ਟੋਟਲ ਅਸੈਸਰੀ ਤੁਹਾਨੂੰ ਤਕਰੀਬਨ ਤਕਰੀਬਨ ਮੈਂ ਕਹਿੰਦਾ ਵੀ ਲੱਖ ਰੁਪਏ ਦੇ ਨੇੜੇ ਤੇੜੇ ਦੀ ਅਸੈਸਰੀ ਹੋਊਗੀ, ਜਿਹੜੀ ਨਾਲ ਮਤਲਬ ਨਾਲ ਹੀ ਮਿਲਣੀ ਆ ਇਹ tractor ਦੇ, ਇਹ ਤੁਹਾਨੂੰ ਵੱਖਰੀ ਨਹੀਂ ਲਵਾਉਣੀ ਪੈਣੀ।
ਬਿਲਕੁਲ ਹੈਗੀ ਹੈ ਜੀ,
ਪਰ ਹੁਣ ਨਾ ਡਿੱਕਾ ਇੱਕ ਰਹਿ ਗਿਆ ਸੀਗਾ, ਕਹਿੰਦਾ ਵੀ ਡੈਕ ਲਵਾਉਣਾ ਪੈਣਾ, ਤੇ ਆਪਾਂ ਕਿਹਾ ਵੀ ਯਾਰ ਹੁਣ ਜੇ ਜੀਰੇ ਵਾਲਿਆਂ ਤੋਂ ਆਇਆ ਤਾਂ ਫਿਰ ਕੁਛ ਭਾਰ ਇਹਨਾਂ ਤੇ ਵੀ ਪਾਈਏ ਹਨਾ।
ਬਿਲਕੁਲ ਬਿਲਕੁਲ ਜੀ, ਸਹੀ ਹੈ ਜੀ।
ਹਾਂਜੀ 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 ਜ਼ਰੂਰ ਹੈ।
ਤੇ ਹੁਣ ਐਂ ਕਰੋ ਵੀ ਸਾਡੇ ਵਾਲਿਆਂ ਨੂੰ ਡੈਕ ਦਿਓ
ਆਪਾਂ ਜੀ ਇੱਕ ਤਾਂ ਨਾਲ ਆਫਰ 'ਚ ਦੇ ਰਹੇ ਹਾਂ ਡੈਕ ਜੀ ਤੇ ਕਾਪੀ ਤੇ ਤੇ ਆਰ ਸੀ ਤੇ ਡਿਸਕਾਊਂਟ ਦੇ ਰਹੇ
ਜੀ। ਜੀ, ਮਤਲਬ ਕਾਪੀ ਤੇ ਕੋਈ ਐਕਸਟਰਾ ਪੈਸਾ ਨਹੀਂ ਦੇਣਾ।
ਹਾਂ।
ਆਰ ਸੀ ਵਿੱਚ ਦੇਣਗੇ ਬਣਾ ਕੇ, ਜੋ ਜਿਹੜਾ
ਆਰ ਹਾਂਜੀ
ਹਾਂਜੀ ਹਾਂਜੀ,
ਰੇਟ ਹੋ ਜਾਊਗਾ, ਤੇ ਡਿਸਕਾਊਂਟ ਦੇ ਦੇਣਗੇ ਤੇ ਡੈਕ ਨਾਲ ਦੇ ਦੇਣਗੇ।
ਹਾਂਜੀ ਡਿਸਕਾਊਂਟ ਦਵਾਂਗੇ ਉਹਦੇ ਤੇ, ਡੈਕ ਨਾਲ ਦਵਾਂਗੇ ਜੀ।
ਡਿੱਕ ਨਾਲ ਤੇ ਡਿੱਕ ਆਏ ਨਾ ਵੀ ਨਹੀਂ ਡਿਕੜੀ ਜੀ ਦੇ ਦਿਓ ਤੁਸੀਂ ਮਾੜਾ ਜਿਹਾ ਵੀ ਧਰ ਕੇ।
ਹਾਂਜੀ, ਕੁੱਲ ਮਿਲਾ ਕੇ ਆਪਣਾ ਤੀਹ ਹਜ਼ਾਰ। ਨਹੀਂ ਨਹੀਂ ਜੀ, ਪੂਰਾ ਤਗੜਾ ਡੈਕ ਹੋਊਗਾ ਜੀ, ਉਹ tractor ਤੇ ਚੱਲੂ, ਧਮਾਲ ਫੁੱਲ ਪਊਗੀ ਜੀ।
ਕਿਹਦਾ ਦੇਵੋਗੇ ਕਿਹਦਾ ਦੇਵੋਗੇ ਇਹ ਵੀ ਦੱਸ ਦਿਓ ਫਿਰ ਸਾਨੂੰ ਮਾੜਾ ਜਿਹਾ ਭਰੋਸਾ ਹੋ ਜਾਊਗਾ।
ਕਿਹੜੇ ਆਪ-
ਆਪਣੇ ਜਿਹੜੇ ਵਧੀਆ ਲੱਗਦੇ ਤੁਹਾਨੂੰ ਤੁਸੀਂ
ਹੈਂ
ਆਪਣੇ ਜਿਹੜੇ ਤੁਸੀਂ ਦੱਸ ਦਿਓ ਹੁਣ।
ਦੱਸ ਦਿਓ, ਤੁਹਾਡੇ ਤੇ ਹੀ
ਚਾਲ ਦਾ ਦੇ ਦਿਓ, ਚਾਲ ਦਾ।
ਚਾਲ
ਮੈਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਚਾਲ ਦਾ ਲਵਾ ਦਾਂਗੇ ਨਾ।
ਚਾਲ ਹੌਲਾਂ ਵਾਲੀ ਨੂੰ ਦੇਣਾ ਜੀ ਆਪਾਂ। ਹਾਂ
ਉਰੇ ਆ,
ਅੱਛਾ ਬਾਈ ਜੀ ਨੇ ਨਾਲ ਹੀ ਆ, ਫਿਰ ਤਾਂ ਗੱਲ ਹੀ
ਆ
ਬੰਦਾ ਲਿਆਂਦਾ ਨਾਲ ਅਸੀਂ।
ਕੋਈ ਨਹੀਂ।
ਆ ਚਹਿਲ ਸਾਹਿਬ ਹੌਲਾਂ ਵਾਲੀ ਵਾਲੇ ਤੋਂ ਆਪਾਂ ਡੈਕ ਦੇਣਾ ਜੀ।
ਹਾਂ, ਚਾਲ ਵਾਲਾ ਡੈਕ ਦੇਣਾ ਨਾਲ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਡੈਕ ਦੇਣਾ ਨਾਲ। ਤੇ ਹੁਣ ਬਈ ਗੱਲ ਇਉਂ ਆ, ਮੇਰੇ ਵੇਖਣ ਵਾਲੇ ਦੇਖ ਰਹੇ ਆ, ਹੁਣ ਭੁਰਾ ਤਾਂਬਾ ਵੱਧ ਪਾ ਦੀ ਬਾਈ ਬਣ ਕੇ, ਇਹ
ਕੋਈ ਗੱਲ ਨਹੀਂ, ਜ਼ਰੂਰ।
ਹਾਂਜੀ
ਮੇਰੀ ਇੱਜ਼ਤ ਦਾ, ਤੇਰੀ ਇੱਜ਼ਤ ਦਾ, ਇਹਨਾਂ ਦੀ ਦਾ, ਕੰਪਨੀ ਦਾ, ਸਾਰਿਆਂ ਦਾ ਸਵਾਲ ਆ ਪੰਜ।
ਜਿੰਨਾ ਕੁ ਅਸੀਂ tractor ਤੇ ਜ਼ੋਰ ਲਾਇਆ, ਤੁਸੀਂ ਡੈਕ ਵਾਲੇ
ਵਾਹ, ਡੈਕ
ਹਾਂ ਬਾਈ ਬਣ ਕੇ ਨਾ ਭੁਰਾ, ਕੋਈ ਗੱਲ ਨਹੀਂ।
ਪਾਸੇ ਉਹਨਾਂ ਲਾ ਦਿਓ।
ਇਹ ਹੁਣ ਆਈ ਵੀਡੀਓ ਦੇ ਟਾਈਟਲ 'ਚ ਇਹ ਗੱਲ ਸੀ ਵੀ ਗਾਰੰਟੀ ਤੁਸੀਂ ਦਿਓਗੇ, ਹੁਣ ਗਾਰੰਟੀ ਤੁਸੀਂ ਦੇਣੀ ਆ।
ਹਾਂ ਮੇਰੇ ਵੱਲੋਂ ਗਾਰੰਟੀ ਆ, ਚਾਲ ਦੇ ਡੈਕ ਦੀ ਗਾਰੰਟੀ ਮੇਰੇ ਵੱਲੋਂ ਆ, ਬਸ ਉਹਦਾ ਸਿਰਾ ਏ, ਭਾਂਡੇ ਸੱਟ ਦੂਗਾ ਸਾਰੇ ਪਿੰਡ ਦੇ ਤੁਰਿਆ ਜਾਂਦਾ।
ਚਲੋ ਠੀਕ ਹੈ।
ਹਾਂਜੀ।
ਹਾਂ, ਉਹ ਤਾਂ ਪੂਰਾ ਸਿਰਾ ਯਾਰ, ਮਾੜੇ ਬੰਦੇ ਦੀਆਂ ਪਥਰੀਆਂ ਨਿਕਲ ਜਾਂਦੀਆਂ ਹਿੱਲ ਹੁੱਲ ਕੇ ਬਾਹਰ ਜੇ ਕਿਤੇ ਦੋ ਮਿੰਟ tractor ਕੋਲੇ ਖੜਾ ਰਵੇ। ਸਿਰਾ ਗੱਲਬਾਤ ਆ ਸੱਜਣੋ।
ਧਮਾ
ਤੇ ਮਤਲਬ ਯਾਰ ਆਨੰਦ ਆਇਆ ਸੱਜਣੋ ਮਿਲ ਕੇ, ਤੇ tractor ਵੀ ਬਹੁਤ ਸੋਹਣਾ, ਤੁਹਾਨੂੰ ਸਵਾਦ ਆਊਗਾ ਦੇਖ ਕੇ।
ਹਾਂਜੀ ਹਾਂਜੀ ਠੀਕ।
ਕਦੇ ਵੀ ਤੁਸੀਂ ਨਾ ਜੀਰੇ ਆਏ ਤਾਂ ਤੁਸੀਂ ਏਜੰਸੀ ਦੇ ਵਿੱਚ ਕਰਤਾਰ ਵਾਲਿਆਂ ਦੇ ਖੜਿਓ, ਤੁਸੀਂ tractor ਵੇਖਿਓ, ਤੁਹਾਨੂੰ ਸਵਾਦ ਆਊਗਾ। ਮੂਹਰੇ ਆ ਆਲੂਆਂ ਵਾਲਾ ਟਾਈਮ ਆ, ਜੇ ਕਿਸੇ ਨੇ ਮਾੜਾ ਮੋਟਾ ਚਲਾ ਕੇ ਵੇਖਣਾ, ਯੁਰਕਾ ਵੇਖਣਾ,
ਹਾਂਜੀ, ਡੈਮੋ tractor.
ਡੈਮੋ tractor ਹਾਜ਼ਰ ਆਪਣੇ ਕੋਲ ਚੌਵੀ ਘੰਟੇ।
ਹਾਂਜੀ,
ਹਾਂ ਤੇ ਤੁਸੀਂ ਡੈਮੋ ਦੇਖਣਾ, ਮਾੜਾ ਮੋਟਾ ਯੁਰਕਾ ਵੇਖਣਾ ਵੀ ਕਿੰਨਾ ਕੁ
ਮੋਗਾ ਬ੍ਰਾਂਚ ਦਾ ਵੀ ਆਪਣਾ ਨਾਲ ਹੈ।
ਮੋਗਾ ਬ੍ਰਾਂਚ ਵੀ ਇਹਨਾਂ ਕੋਲ ਹੀ ਹੈ।
ਪਤੇ ਮੋਗੇ ਵੀ
ਹਾਂਜੀ,
ਹਾਂਜੀ,
ਤੇ
ਮੋਗੇ 'ਚ ਕਿਸੇ ਨੇ ਚਲਾ ਕੇ ਦੇਖਣਾ ਹੋਵੇ, ਜੀਰੇ ਚਲਾ ਕੇ ਦੇਖਣਾ ਹੋਵੇ, ਡੈਮੋ tractor
ਉਹ ਵੀ ਆਫਰ ਇਹੀ ਹੋਊ, ਸੇਮ ਹੀ ਜੀ,
ਹੂੰ ਹਾਂ ਤੇ ਮੋਗੇ ਵੀ ਆਫਰ ਸੇਮ ਹੀ ਆ।
ਅਵੇਲੇਬਲ ਆ।
ਸੇਮ ਹੀ ਹੈ ਜੀ।
ਮੋਗੇ ਏਰੀਏ ਨੂੰ ਜੀਰੇ ਏਰੀਏ ਦੇ ਜਿੰਨੇ ਵੀ ਹੈਗੇ ਆ ਉਹ ਬੰਦਿਆਂ ਲਈ ਸੇਮ ਆਫਰ ਆ ਡੈਕ ਵਾਲੀ, ਡੈਕ ਵਾਲੀ।
ਹਾਂਜੀ, ਡੈਕ ਵਾਲੀ ਤੇ ਜਿਹੜੀ ਡਿਸਕਾਊਂਟ ਦੇਣਾ ਨਾਲ ਆਪਾਂ ਤੀਹ ਹਜ਼ਾਰ।
ਹਾਂ, ਜਿੰਨੇ ਵੀ ਆਫਰ ਦਿੱਤੇ ਆ ਉਹ ਮੋਗਾ ਤੇ ਜੀਰਾ ਜੀਰਾ ਵਾਸਤੇ ਆ। ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਕਿ ਇਹ ਜਿੰਨੇ ਵੀ ਆਫਰ ਦਿੱਤੇ ਆ ਇਹ ਮੋਗਾ ਤੇ ਜੀਰੇ ਵਾਲਿਆਂ ਨੇ ਦਿੱਤੇ ਆ। ਵੀ ਤੁਸੀਂ ਕੱਲ ਨੂੰ ਕਿਸੇ ਹੋਰ ਏਜੰਸੀ ਵਾਲੇ ਨੂੰ ਕਹੋ ਤਾਂ ਉਹ ਗਲਤ ਹੋਊਗਾ, ਹਨਾ।
ਹਾਂਜੀ
ਉਹ ਕੰਪਨੀ ਦਾ ਨਹੀਂਗਾ, ਜਿਹੜਾ ਅਸੈਸਰੀ ਆ ਉਹ ਕੰਪਨੀ ਦੀ ਆ, ਹਨਾ।
ਹਾਂਜੀ
ਇਹ ਗੱਲ ਕਲੀਅਰ ਕਰ ਦਈਏ।
ਬਿਲਕੁਲ ਬਿਲਕੁਲ ਜੀ ਜੀ।
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਤੇ ਜੇ ਕੋਈ ਵੀ ਸੱਜਣ tractor ਲੈਣ ਦਾ ਮਨ ਬਣਾ ਰਿਹਾ ਨਵਾਂ, ਤੇ ਕਰਤਾਰ ਵਾਲਿਆਂ ਦਾ ਆ ਕੇ ਇੱਕ ਵਾਰੀ ਡੈਮੋ ਚੈੱਕ ਕਰ ਲਿਓ। ਇਹ ਵੀ ਤੁਸੀਂ ਆਪਸ਼ਨ ਦੇ ਵਿੱਚ ਰੱਖਿਓ, ਤੁਹਾਨੂੰ ਸਵਾਦ ਦੇਊਗਾ ਡੈਕ ਵੀ, tractor ਵੀ ਤੇ ਬੰਦੇ ਵੀ।
ਇਹ ਵਿਸਾਖੀ ਵਿਸਾਖੀ ਤਾਂ ਹੀ ਆਪਣਾ ਆਫਰ ਹੈ ਜੀ।
ਇਹ ਵਿਸਾਖੀ ਤੱਕ, ਵਿਸਾਖੀ ਤੱਕ ਆਫਰ ਹੈ ਸੱਜਣੋ।
ਹਾਂਜੀ।
ਲੈ ਵੀ ਵੀਡੀਓ ਸ਼ੇਅਰ ਕਰ ਦਿਓ, ਨੰਬਰ ਨੋਟ ਕਰ ਲਓ। ਜਿਉਂਦੇ ਰਹੋ।